ਮਿਲੇ ਸੁਖਬੀਰ ਸਿੰਘ ਬਾਦਲ। ਗੁਰਦੁਆਰਾ ਗਿਆਨ ਗੋਦੜੀ ਸਾਹਿਬ ਦਾ ਚੁੱਕਿਆ ਮੁੱਦਾ। ਬਾਸਪੁਰ ਕਿਸਾਨਾਂ ਦੀ ਸਮੱਸਿਆ ਬਾਰੇ ਵੀ ਕੀਤੀ ਚਰਚਾ। ਸੀਐਮ ਧਾਮੀ ਨੇ ਕਾਰਵਾਈ ਦਾ ਦਿੱਤਾ ਭਰੋਸਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। news18 punjab ਨਾਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਖਬਰ ਦੇ ਨਾਲ। ਦੱਸ ਕਿ ਫਰਾਂਸ 'ਚ ਰੋਕੇ ਗਏ ਭਾਰਤੀ ਜਹਾਜ਼ ਨੂੰ ਲੈ ਕੇ ਜਾਂਚ ਤੇਜ਼ੀ ਹੋ ਗਈ ਹੈ। ਦੱਸ ਕਿ ਮਨੁੱਖੀ ਤਸਕਰੀ ਦੇ ਇਲਜ਼ਾਮ 'ਚ ਪੁੱਛਗਿੱਛ ਤੇਜ਼ ਹੋ ਗਈ ਹੈ। ਫਰਾਂਸ ਦੇ ਏਅਰਪੋਰਟ ਤੇ ਭਾਰਤੀ ਦੂਤਾਵਾਸ ਦੀ ਟੀਮ ਵੀ ਪਹੁੰਚ ਗਈ ਹੈ ਤੇ ਕਾਬਲੇ ਗੌਰ ਹੈ ਕਿ ਯਾਤਰੀਆਂ ਦੀ ਸੁਰੱਖਿਆ ਜ਼ਰੂਰੀ ਹੈ, ਆ ਭਾਰਤੀ ਦੂਤਾਵਾਸ ਦਾ ਕਹਿਣਾ ਹੈ। ਇਸ ਦੇ ਨਾਲ ਹੀ ਦੱਸ ਕਿ ਕੱਲ ਫਰਾਂਸ 'ਚ ਇੱਕ ਭਾਰਤੀ ਜਹਾਜ਼ ਨੂੰ ਰੋਕਿਆ ਗਿਆ ਸੀਗਾ। ਜਹਾਜ਼ 'ਚ 303 ਯਾਤਰੀ ਮੌਜੂਦ ਸਨ ਤੇ ਜੋ ਆ ਪੂਰਾ ਪਲੇਨ ਸੀਗਾ ਦੁਬਈ ਤੋਂ ਨਿਕਾਰਾਗੁਆ ਜਾ ਰਿਹਾ ਸੀਗਾ। ਜਹਾਜ਼ 'ਚ ਜ਼ਿਆਦਾਤਰ ਯਾਤਰੀ ਭਾਰਤੀ ਮੂਲ ਦੇ ਨੇ ਤੇ ਮਨੁੱਖੀ ਤਸਕਰੀ ਦਾ ਇਲਜ਼ਾਮ ਵੀ ਲੱਗਿਆ ਹੈ, ਹਿਊਮਨ ਟ੍ਰੈਫਿਕਿੰਗ ਦਾ ਇਲਜ਼ਾਮ ਵੀ ਲੱਗਿਆ ਹੈ ਤੇ ਫਰਾਂਸ 'ਚ ਰੋਕੇ ਗਏ ਭਾਰਤੀ ਜਹਾਜ਼ ਨੂੰ ਲੈ ਕੇ ਜਾਂਚ ਜਾਰੀ ਹੈ, ਜਾਂਚ ਤੇਜ਼ ਹੋ ਚੁੱਕੀ ਹੈ। ਦੱਸ ਕਿ ਮਨੁੱਖੀ ਤਸਕਰੀ ਦੇ ਇਲਜ਼ਾਮ 'ਚ ਪੁੱਛਗਿੱਛ ਜਾਰੀ ਹੈ ਕਿ ਹਿਊਮਨ ਟ੍ਰੈਫਿਕਿੰਗ ਹੋਣ ਦਾ ਸ਼ੱਕ ਜਤਾਇਆ ਜਾ ਰਿਹਾ ਹੈ। ਇਸ ਨੂੰ ਲੈ ਕੇ ਪੁੱਛਗਿੱਛ ਜਾਰੀ ਹੈ। ਫਰਾਂਸ ਦੇ ਏਅਰਪੋਰਟ ਤੇ ਭਾਰਤੀ ਦੂਤਾਵਾਸ ਦੀ ਟੀਮ ਵੀ ਪਹੁੰਚ ਗਈ ਹੈ। ਕਾਬਿਲੇ ਗੌਰ ਹੈ ਕਿ ਯਾਤਰੀਆਂ ਦੀ ਸੁਰੱਖਿਆ ਜ਼ਰੂਰੀ ਹੈ, ਆ ਭਾਰਤੀ ਦੂਤਾਵਾਸ ਦਾ ਕਹਿਣਾ ਹੈ। ਇਸ ਦੇ ਵਿਚਾਲੇ ਕੱਲ ਫਰਾਂਸ 'ਚ ਇੱਕ ਭਾਰਤੀ ਜਹਾਜ਼ ਨੂੰ ਰੋਕਿਆ ਗਿਆ ਸੀਗਾ। ਜਹਾਜ਼ 'ਚ 303 ਯਾਤਰੀ ਮੌਜੂਦ ਨੇ ਤੇ ਇਸ ਨੂੰ ਲੈ ਕੇ ਫ੍ਰੈਂਚ ਅਥਾਰਟੀਜ਼ ਦੇ ਵੱਲੋਂ ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਸ਼ੱਕ ਜਤਾਇਆ ਜਾ ਰਿਹਾ ਹੈ ਕਿ ਕਿਤੇ ਹਿਊਮਨ ਟ੍ਰੈਫਿਕਿੰਗ ਤੇ ਨਹੀਂ ਹੋ ਰਹੀ ਸੀਗੀ ਤੇ ਦੁਬਈ ਤੋਂ ਨਿਕਾਰਾਗੁਆ ਜਾ ਰਿਹਾ ਸੀਗਾ ਜਹਾਜ਼, ਜਿਸ ਨੂੰ ਰੋਕਿਆ ਗਿਆ ਸੀਗਾ। ਜਾਂਚ ਪੜਤਾਲ ਤੇਜ਼ ਕਰ ਲਿੱਤੀ ਗਈ ਹੈ। ਮੇਰੇ ਨਾਲ ਮੇਰੇ ਸਹਿਯੋਗੀ ਸ਼ੈਲੇਂਦਰ ਵਾਂਗੂ ਫੋਨ ਲਾਈਨ ਤੇ ਮੌਜੂਦ ਨੇ। शैलेंद्र, फ्रांस में कल एक भारतीय जहाज को रोका गया था। फ्रेंच अथॉरिटीज को क्या इनपुट मिली थी और क्या कुछ जांच में अभी तक सामने आ पाया है?
देखिए, इस पूरे मामले को लेकर जो भारतीय दूतावास पेरिस में है, उनकी तरफ से जो अधिकारी है वो कल ही एयरपोर्ट पर पहुंच गए थे और उनको कॉन्सुलर एक्सेस भी मिल गया था। और बताया जा रहा है कि दुबई से ये फ्लाइट निकारागुआ जा रही थी और उसको किसी ने जो है वो अनोनिमस टिप ऑफ दिया है कि इस फ्लाइट में मानव तस्करी यानी कि जो ह्यूमन ट्रैफिकिंग है वो ये मामला इसका हो सकता है। हालांकि इस पूरे मामले के बाद सामने आने के बाद इस प्लेन को पेरिस से करीब करीब 150 किलोमीटर दूरी पर वैरिटी एयरपोर्ट है, वहां पर इसको लैंड कराया गया। उसके बाद इंडियन ऑफिशियल भी वहां पर मौजूद थे और अभी हमने देखा कि जो इंडियन मिशन है उनकी तरफ से एक ट्वीट करके ये कहा गया कि वो फ्रांस की सरकार का धन्यवाद करते हैं कि उन्होंने जो इंडियन वहां पर एयरपोर्ट पे हैं उनके वेलफेयर के लिए लगातार वो काम कर रहे हैं, बावजूद इसके कि वहां पर इस वक्त लंबा वीकेंड चल रहा है क्रिसमस के चलते, और लगातार जो इंडियन स्टाफ वहां पर, इंडियन एम्बेसी का जो स्टाफ है वहां पर मौजूद है और कोशिश की जा रही है कि जल्द से जल्द इस मामले को हल किया जाए, क्योंकि जो टिप ऑफ है वो दिया गया था, एनोनिमस टिप ऑफ दिया गया था, जिसके बाद बताया जा रहा है कि दो लोगों की गिरफ्तारी भी हुई है। लेकिन इसमें करीब करीब 200 से अधिक जो नागरिक इसमें फ्लाई कर रहे थे, उसमें अधिकतर भारतीय हैं। लेकिन इसमें अभी तक ऑफिशियल वर्जन नहीं आया सरकार की तरफ से, ना भारत सरकार की तरफ से, कि आखिर इस फ्लाइट को रोका क्यों गया।
ਜੀ, ਬਹੁਤ ਬਹੁਤ ਸ਼ੁਕਰੀਆ ਸ਼ੈਲੇਂਦਰ, ਹਮੇਂ ਤਮਾਮ ਜਾਣਕਾਰੀ ਦੇਣ ਲਈ। ਤੇ ਮੇਰੇ ਨਾਲ ਮੇਰੇ ਸਹਿਯੋਗੀ ਫੋਨ ਲਾਈਨ ਤੇ ਮਨੋਜ ਰਾਠੀ ਵੀ ਮੌਜੂਦ ਨੇ। ਮਨੋਜ, ਕੀ ਕੁਝ ਜਾਣਕਾਰੀ? ਫਰਾਂਸ 'ਚ ਕੱਲ ਭਾਰਤੀ ਜਹਾਜ਼ ਨੂੰ ਰੋਕਿਆ ਗਿਆ ਸੀਗਾ ਤੇ ਇਸ ਪੂਰੇ ਮਾਮਲੇ 'ਚ ਦੋ ਗ੍ਰਿਫਤਾਰੀਆਂ ਵੀ ਹੋਈਆਂ ਨੇ।
ਦੇਖੋ ਸਰਬਜੋਤ, ਇਹਦੇ ਵਿੱਚ ਹਾਲਾਂਕਿ ਬਹੁਤ ਵੱਡਾ ਮਾਮਲਾ ਹੈ, ਕਿਉਂਕਿ ਜਿੰਨੇ ਵੀ 303 ਜਿਹੜੇ ਭਾਰਤੀ ਨੇ, ਉਹ ਸਾਰੇ ਸਾਰੇ ਨਾਲ ਹੁਣ ਪੁੱਛਗਿੱਛ ਵੀ ਹੋ ਰਹੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਮਾਨਵ ਤਸਕਰੀ ਦਾ ਨਾਲ ਜੁੜਿਆ ਹੋ ਸਕਦਾ ਹੈ। ਇਸ ਕਰਕੇ ਦੂਤਾਵਾਸ ਵੱਲੋਂ ਵੀ ਇੱਥੇ ਟੀਮ ਜਿਹੜੀ ਗਈ ਹੈ, ਉਹਦੇ ਨਾਲ ਨਾਲ ਜਿਹੜੀ ਕ੍ਰਾਈਮ ਤੇ ਸਾਇੰਟੀਫਿਕ ਟੀਮ ਹੈ, ਉਹ ਵੀ ਉੱਥੇ ਮੌਕੇ ਤੇ ਪਹੁੰਚ ਕੇ ਪੂਰਾ ਇਹਦੇ ਵਿੱਚ ਇਨਵੈਸਟੀਗੇਟ ਕਰਦੀ ਨਜ਼ਰ ਆ ਰਹੀ ਹੈ ਕਿ ਆਖਿਰ ਇਹ ਕਿਉਂਕਿ ਫਲਾਈਟ ਜਿਹੜੀ ਹੈ ਦੁਬਈ ਸੇ ਨਿਕਾਰਗੁਆ, ਜਿਹੜਾ ਮੈਕਸੀਕੋ 'ਚ ਬਿਲਕੁਲ ਨਾਲ ਇੱਕ ਪੈਂਦਾ ਜਗ੍ਹਾ ਨਿਕਾਰਗੁਆ, ਉੱਥੇ ਜਾ ਰਹੀ ਸੀ। ਤੇ ਹੁਣ ਸਾਰਾ ਜਿਹੜਾ ਹੈਗਾ, ਹਾਲਾਂਕਿ ਭਾਰਤੀ ਦੂਤਾਵਾਸ ਵੱਲੋਂ ਵੀ ਟਵੀਟ ਕੀਤਾ ਗਿਆ, ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਇਹਦੀ ਜਾਣਕਾਰੀ ਸਾਨੂੰ ਮਿਲੀ ਹੈ, ਫਰਾਂਸੀਸੀ ਜਿਹੜੀ ਅਧਿਕਾਰੀਆਂ ਨੇ ਸਾਨੂੰ ਦੱਸਿਆ ਹੈ ਕਿ ਦੁਬਈ ਸੇ ਨਿਕਾਰਗੁਆ ਜਿਹੜੀ ਫਲਾਈਟ ਜਾ ਰਹੀ ਸੀਗੀ, ਉਹਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਹਿਰਾਸਤ 'ਚ ਲਿੱਤਾ ਗਿਆ। ਉਹ 303 ਸਵਾਰ ਸੀਗੇ, ਜਿਹਦੇ ਵਿੱਚ ਅਧਿਕਤਰ ਮੋਸਟਲੀ ਕਹਿ ਸਕਦੇ ਹਾਂ ਕਿ ਜਿਹੜੇ ਇੰਡੀਅਨ ਮੂਲ ਦੇ ਨਾਗਰਿਕ ਨੇ ਔਰ ਦੂਤਾਵਾਸ ਦੀ ਟੀਮ ਵੀ ਉੱਥੇ ਪਹੁੰਚੀ ਹੋਈ ਹੈ। ਪੂਰਾ ਜਿਹੜਾ ਉੱਥੇ ਪਹੁੰਚ ਕੇ ਸਾਰੀ ਜਿਹੜੀ ਵੀ ਇਨਵੈਸਟੀਗੇਟ ਕੀਤੀ ਜਾ ਰਹੀ ਹੈ। ਹਾਲਾਂਕਿ ਸਾਫ਼ ਤੌਰ ਤੇ ਦੂਤਾਵਾਸ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਵੀ ਉੱਥੇ ਪੈਸੇਂਜਰ ਨੇ, ਉਹਨਾਂ ਦੀ ਭਲਾਈ ਤੇ ਸੁਰੱਖਿਆ ਬਹੁਤ ਇੰਪੋਰਟੈਂਟ ਹੈ। ਇਸ ਕਰਕੇ ਪੁਆਇੰਟ ਟੂ ਪੁਆਇੰਟ ਜਿਹੜੀ ਹੈਗੀ ਇਨਵੈਸਟੀਗੇਟ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੀ ਵਿਦੇਸ਼ੀ ਮੀਡੀਆ ਤੋਂ ਹੁਣ ਤੱਕ ਦੀ ਜਾਣਕਾਰੀ ਮਿਲੀ ਹੈ ਕਿ ਉੱਥੇ ਜਿੰਨੇ ਵੀ 303 ਜਿਹੜੇ ਲੋਕ ਨੇ, ਉਹਨਾਂ ਵਾਸਤੇ ਪੂਰੇ ਬਿਸਤਰ ਵੀ ਲਾਏ ਗਏ ਨੇ ਔਰ ਜੇਕਰ ਮਾਨਵ ਤਸਕਰੀ ਦਾ ਸ਼ੱਕ ਲੱਗ ਰਿਹਾ ਹੈ, ਜੇਕਰ ਇਹ ਹੁੰਦਾ ਤਾਂ ਬਹੁਤ ਵੱਡੀ ਗੱਲ ਹੋ ਸਕਦੀ ਹੈ। ਔਰ ਕਿਸ ਤਰ੍ਹਾਂ ਇਹ ਪੂਰਾ ਇਲੀਗਲ ਫਲਾਈਟ ਜਿਹੜੀ ਹੈ ਉੱਥੇ ਜਾ ਰਹੀ ਸੀ, ਹਾਲਾਂਕਿ ਜਿਹੜਾ ਤਕਨੀਕੀ ਪ੍ਰੋਬਲਮ ਆਈ, ਇਸ ਕਰਕੇ ਉਹਨਾਂ ਨੂੰ ਲੈਂਡ ਕਰਨਾ ਪਿਆ ਔਰ ਉਸ ਦਾ ਖੁਲਾਸਾ ਉਸ ਤੋਂ ਬਾਅਦ ਹੋਇਆ। ਤਾਂ ਕਹਿ ਸਕਦੇ ਹਾਂ ਕਿ ਕਈ ਚੀਜ਼ਾਂ ਨੂੰ ਲੈ ਕੇ ਹੁਣ ਇਹਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ ਔਰ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਇਹ ਪੂਰਾ ਜਿਹੜਾ ਹੈਗਾ ਹੁਣ ਸਾਇੰਟੀਫਿਕ ਤੇ ਕ੍ਰਾਈਮ ਦੀ ਟੀਮਾਂ ਜਿਹੜੀਆਂ ਉਹ ਵੀ ਹੁਣ ਇਹਦੇ ਵਿੱਚ ਲੱਗੀ ਹੋਈਆਂ ਔਰ ਉਹਨਾਂ ਦੇ ਨਾਲ ਸੰਪਰਕ ਕੀਤਾ ਗਿਆ, ਦੂਤਾਵਾਸ ਵੱਲੋਂ ਉਹਨਾਂ ਨਾਲ ਸੰਪਰਕ ਕੀਤਾ ਗਿਆ ਔਰ ਨਾਲ ਦੇ ਨਾਲ ਹੀ ਉੱਥੇ ਜਿਹੜੇ ਰਿਸੈਪਸ਼ਨਸ ਨੇ, ਜਿੱਥੇ ਲੈਂਡ ਹੋਈ ਹੈ, ਉੱਥੇ ਰਿਸੈਪਸ਼ਨ ਤੇ ਉਹਨਾਂ ਦੇ ਖਾਣ ਪੀਣ ਦਾ ਅਰੇਂਜਮੈਂਟਸ ਵੀ ਕੀਤਾ ਗਿਆ। ਤੇ ਦੋ ਲੋਕਾਂ ਦੀ ਜਿਹੜੀ ਗ੍ਰਿਫਤਾਰੀ ਤੁਸੀਂ ਗੱਲ ਕਰ ਰਹੇ ਹੋ, ਜ਼ਿਕਰ ਤੁਸੀਂ ਵੀ ਕੀਤਾ, ਉਹ ਦੱਸੇ ਜਾ ਰਹੇ ਨੇ ਕਿ ਉਹ ਮੇਨ ਨੇ ਜੋ ਲੈ ਕੇ ਜਾ ਰਹੇ ਸੀਗੇ, ਜੋ ਕਿ ਕਰਤਾ ਧਰਤਾ ਦੱਸੇ ਜਾ ਰਹੇ। ਉਹਨਾਂ ਤੋਂ ਹੁਣ ਪੁੱਛਗਿੱਛ ਹੋ ਰਹੀ ਹੈ ਕਿ ਦੁਬਈ ਤੋਂ ਨਿਕਾਰਗੁਆ ਲੈ ਜਾਣ ਦਾ ਮਕਸਦ ਕੀ ਸੀ ਔਰ ਇਹ ਡੋਂਕੀ ਕਹਿ ਸਕਦੇ ਹਾਂ ਕਿ ਡੋਂਕੀ ਜਿਹੜਾ ਹੈਗਾ ਉਹ ਕਰਦਾ ਹੈਗਾ। ਉਹਦੇ ਵਿੱਚ ਇੱਕ ਗੱਲ ਹੋਰ ਸਾਹਮਣੇ ਆ ਰਹੀ ਹੈ ਸਰਬਜੋਤ, ਕਿ ਅਮਰੀਕਾ ਤੇ ਕੈਨੇਡਾ ਜਿਹੜਾ ਹੈਗਾ ਉਹ ਵੀ ਜਾਣਾ ਸੀਗਾ, ਯਾਨੀ ਕਿ ਵੱਖ-ਵੱਖ ਜਿਹੜੀ ਹੁਣ ਪੁੱਛਗਿੱਛ ਹੋ ਰਹੀ ਹੈ ਕਿ ਕਿਸੇ ਨੇ ਕੈਨੇਡਾ ਜਾਣਾ ਸੀ, ਕਿਸੇ ਨੇ ਅਮਰੀਕਾ, ਯਾਨੀ ਕਿ ਡੋਂਕੀ ਦੇ ਜ਼ਰੀਏ ਇਹ ਸਾਰੀ ਚੀਜ਼ਾਂ ਹੋ ਰਹੀ ਸੀ। ਤਾਂ ਕਹਿ ਸਕਦੇ ਹਾਂ ਕਿ ਬਹੁਤ ਵੱਡੀ ਗੱਲ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਫਲਾਈਟ ਦੀ ਕੋਈ ਪਰਮਿਸ਼ਨ ਨਹੀਂ ਸੀ ਜਾਂ ਇਸ ਤਰ੍ਹਾਂ ਦੀ ਚੀਜ਼ਾਂ ਜਿਹੜੀ ਇਲੀਗਲ ਤਰੀਕੇ ਨਾਲ ਇਹ ਸਾਰਾ ਚੱਲ ਰਿਹਾ ਸੀਗਾ ਔਰ ਜਿਹਦੇ ਵਿੱਚ ਮੋਸਟਲੀ 303 ਜਿਹੜੇ ਭਾਰਤੀ ਨੇ, ਇਸ ਕਰਕੇ ਇੰਪੋਰਟੈਂਟ ਹੋ ਜਾਂਦਾ ਹੈ ਔਰ ਇੱਕ ਇੱਕ ਪੁਆਇੰਟ ਕਰਕੇ ਇਹ ਪੂਰਾ ਜਾਂਚ ਕੀਤੀ ਜਾ ਰਹੀ ਹੈ। ਜਿਹੜੀ ਸਾਇੰਟੀਫਿਕ ਟੀਮ ਹੈ, ਕ੍ਰਾਈਮ ਦੀ ਟੀਮ ਹੈ, ਉਹ ਹੁਣ ਇੱਕ ਇੱਕ ਨੂੰ ਪੁੱਛਗਿੱਛ ਕਰਦੀ ਨਜ਼ਰ ਆ ਰਹੀ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਇਸ ਪੂਰੇ ਮਾਮਲੇ 'ਚ ਦੋ ਗ੍ਰਿਫਤਾਰੀਆਂ ਕੀਤੀਆਂ ਜਾ ਚੁੱਕੀਆਂ ਨੇ। ਜਾਂਚ ਪੜਤਾਲ ਫ੍ਰੈਂਚ ਅਥਾਰਟੀਜ਼ ਦੇ ਵੱਲੋਂ ਵੀ ਜਾਰੀ ਹੈ। ਹਾਲਾਂਕਿ ਭਾਰਤੀ ਦੂਤਾਵਾਸ ਦੀ ਟੀਮ ਵੀ ਪਹੁੰਚ ਗਈ ਹੈ ਤੇ ਦੱਸ ਕੇ ਕੱਲ ਫਰਾਂਸ 'ਚ ਆ ਜਹਾਜ਼ ਨੂੰ ਰੋਕਿਆ ਗਿਆ ਸੀਗਾ, ਸ਼ੱਕ ਦੇ ਆਧਾਰ ਤੇ ਰੋਕਿਆ ਗਿਆ ਸੀਗਾ। ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਸ਼ੱਕ ਜਤਾਇਆ ਜਾ ਰਿਹਾ ਹੈ ਕਿ ਮਨੁੱਖੀ ਤਸਕਰੀ ਹੋ ਰਹੀ ਸੀਗੀ, ਹਿਊਮਨ ਟ੍ਰੈਫਿਕਿੰਗ ਕੀਤੀ ਜਾ ਰਹੀ ਸੀ। ਸਿੱਧੂ ਸਮਰਥਕਾਂ ਤੇ ਕਾਂਗਰਸ 'ਚ ਐਕਸ਼ਨ ਸ਼ੁਰੂ ਹੋ ਗਿਆ। ਦੱਸ ਕੇ ਕਾਂਗਰਸ ਨੇ ਸਿੱਧੂ ਦੇ ਕਰੀਬੀ ਯੂਥ ਆਗੂ ਦੱਸਦੇ ਕਿ ਮਨਸਿਮਰਤ ਸਿੰਘ ਸ਼ੈਰੀ ਰਿਆੜ ਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ ਹੈ ਤੇ ਪਾਰਟੀ ਦੇ ਖਿਲਾਫ ਬਿਆਨਬਾਜ਼ੀ ਕਰਨ ਤੇ ਐਕਸ਼ਨ ਹੋਇਆ ਹੈ। ਦੱਸ ਕੇ ਯੂਥ ਕਾਂਗਰਸ ਨੇ ਨੋਟਿਸ ਜਾਰੀ ਕਰਕੇ 3 ਦਿਨਾਂ 'ਚ ਜਵਾਬ ਮੰਗਿਆ ਹੈ, ਸ਼ੋ ਕਾਜ਼ ਨੋਟਿਸ ਮੰਗਿਆ ਗਿਆ ਹੈ। ਕਈ ਹੋਰ ਆਗੂਆਂ ਤੇ ਵੀ ਕਾਰਵਾਈ ਹੋ ਸਕਦੀ ਹੈ, ਐਕਸ਼ਨ ਹੋ ਸਕਦਾ ਹੈ। ਦੱਸਦੇ ਕਿ ਕੁਝ ਦਿਨ ਪਹਿਲਾਂ ਹੀ ਸ਼ੈਰੀ ਰਿਆੜ ਨੇ ਸ਼ਹਿਰ 'ਚ ਲਗਵਾਏ ਸਨ ਨਵਜੋਤ ਸਿੰਘ ਸਿੱਧੂ ਦੇ ਪੋਸਟਰਸ ਤੇ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਇਸ ਦੇ ਵਿਚਾਲੇ ਕਾਂਗਰਸ ਦੀ ਅੰਦਰੂਨੀ ਖਾਨਾ ਜੰਗੀ ਵੇਖਣ ਨੂੰ ਮਿਲ ਸਕਦੀ ਹੈ, ਜਦੋਂ ਕਿ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਬਠਿੰਡਾ 'ਚ ਰੈਲੀ ਕੀਤੀ ਗਈ ਸੀਗੀ। ਸੀਐਲਪੀ ਲੀਡਰ ਜੋ ਪ੍ਰਤਾਪ ਸਿੰਘ ਬਾਜਵਾ ਨੇ, ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ ਸੀਗਾ। ਉਹਨਾਂ ਦਾ ਕਹਿਣਾ ਸੀਗਾ ਕਿ ਜੋ ਕਾਂਗਰਸ ਹੈ ਮਹਿਜ਼ 78 ਸੀਟਾਂ ਤੋਂ 18 ਸੀਟਾਂ ਤੇ ਸਿਮਟ ਗਈ ਸੀਗੀ। ਤੇ ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਮੌਜੂਦ ਨੇ। ਪੰਕਜ, ਸਿੱਧੂ ਸਮਰਥਕਾਂ ਤੇ ਕਾਂਗਰਸ 'ਚ ਐਕਸ਼ਨ ਸ਼ੁਰੂ ਹੋ ਗਿਆ ਹੈ, ਇਸ ਐਕਸ਼ਨ ਨੂੰ ਕਿਵੇਂ ਵੇਖਿਆ ਜਾਏ?
ਕਾਂਗਰਸ ਦੀ ਅੰਦਰੂਨੀ ਖਾਨਾ ਜੰਗੀ ਜਿਹੜੀ ਹੈ, ਉਹ ਪਿਛਲੇ ਅਸੀਂ 3 ਸਾਲ ਤੋਂ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ, ਚਾਹੇ ਨਵਜੋਤ ਸਿੰਘ ਸਿੱਧੂ ਵਰਸਸ ਕੈਪਟਨ ਅਮਰਿੰਦਰ ਸਿੰਘ ਹੋਵੇ, ਚਾਹੇ ਨਵਜੋਤ ਸਿੰਘ ਸਿੱਧੂ ਵਰਸਸ ਪ੍ਰਤਾਪ ਸਿੰਘ ਬਾਜਵਾ ਮੌਜੂਦਾ ਸਮੀਕਰਨ ਦੇਖੇ ਜਾਣ। 2 ਦਿਨ ਪਹਿਲਾਂ ਰਾਜਾ ਵੜਿੰਗ ਵੱਲੋਂ ਸਟੇਟਮੈਂਟ ਦਿੱਤੀ ਗਈ ਸੀਗੀ ਕਿ ਅਗਰ ਕੋਈ ਸਾਬਕਾ ਪ੍ਰਧਾਨ ਜਾਂ ਕੋਈ ਵੀ ਲੀਡਰ ਹੋਏਗਾ ਤਾਂ ਉਸ ਦੇ ਖਿਲਾਫ ਐਕਸ਼ਨ ਦੇਖਣ ਨੂੰ ਮਿਲੇਗਾ, ਉਸ ਦੇ ਖਿਲਾਫ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ ਜੇਕਰ ਕਾਂਗਰਸ ਦੀ ਲਾਈਨ ਤੋਂ ਬਾਹਰ ਜਾਂਦਾ ਹੈ। ਦੂਜੇ ਪਾਸੇ ਪੰਜਾਬ ਯੂਥ ਕਾਂਗਰਸ ਦੇ ਵੱਲੋਂ ਜਿਹੜਾ ਵਾ ਇੱਕ ਸ਼ੋਕੋਸ ਨੋਟਿਸ ਨਵਜੋਤ ਸਿੰਘ ਸਿੱਧੂ ਦੇ ਬੇਹੱਦ ਕਰੀਬੀ ਮੰਨੇ ਜਾਂਦੇ ਮਨਸਿਮਰਤ ਸਿੰਘ ਸ਼ੈਰੀ ਰਿਆੜ ਦੇ ਖਿਲਾਫ ਜਿਹੜਾ ਉਹ ਕੱਢਿਆ ਗਿਆ ਔਰ 3 ਦਿਨ ਦੇ ਅੰਦਰ ਅੰਦਰ ਜਵਾਬ ਦੇਣ ਨੂੰ ਕਿਹਾ ਗਿਆ ਕਿ 3 ਦਿਨ ਦੇ ਅੰਦਰ ਅੰਦਰ ਜਵਾਬ ਦਿੱਤਾ ਜਾਵੇ ਕਿ ਸੀਨੀਅਰ ਕਾਂਗਰਸ ਲੀਡਰਾਂ ਦੇ ਖਿਲਾਫ ਕਿਉਂ ਬਿਆਨਬਾਜ਼ੀ ਜਿਹੜੀ ਹੈ ਉਹ ਸ਼ੈਰੀ ਬਰਾੜ ਦੇ ਵੱਲੋਂ ਕੀਤੀ ਗਈ ਹੈ। ਦੂਜੇ ਪਾਸੇ ਸ਼ੈਰੀ ਬਰਾੜ news18 ਨਾਲ ਗੱਲਬਾਤ ਕਰ ਰਹੇ ਸੀ, ਉਹ ਕਹਿ ਰਹੇ ਸੀਗੇ ਕਿ ਉਹ ਨਵਜੋਤ ਸਿੰਘ ਸਿੱਧੂ ਦੇ ਨਾਲ ਖੜੇ ਨੇ, ਕਾਂਗਰਸ ਦੀ ਲਾਈਨ ਤੇ ਖੜੇ ਨੇ ਔਰ ਕਾਂਗਰਸ ਦੇ ਹੱਕ ਦੇ ਵਿੱਚ ਖੜੇ ਨੇ, ਲੇਕਿਨ ਜੇਕਰ ਕੋਈ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਬਿਆਨਬਾਜ਼ੀ ਕਰੇਗਾ ਜਾਂ ਨਵਜੋਤ ਸਿੰਘ ਸਿੱਧੂ ਨੂੰ ਬੁਰਾ ਭਲਾ ਕਹੇਗਾ ਤਾਂ ਉਸ ਨੂੰ ਜਵਾਬ ਜਿਹੜਾ ਵਾ ਉਹ ਦਿੱਤਾ ਜਾਂਦਾ। ਔਰ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਨਾਲ ਖੜੇ ਨੇ, ਕਾਂਗਰਸ ਹਾਈਕਮਾਨ ਦੇ ਨਾਲ ਖੜੇ ਨੇ ਔਰ ਅਜਿਹੇ 'ਚ ਇਹ ਵੇਖਣ ਵਾਲੀ ਗੱਲ ਹੈ ਕਿ ਸ਼ੋਅ ਕੋਜ਼ ਨੋਟਿਸ ਕੱਢਣ ਤੋਂ ਬਾਅਦ ਹੁਣ ਸ਼ੈਰੀ ਬਰਾੜ ਦੇ ਵੱਲੋਂ ਕੀ ਕੋਈ ਜਵਾਬ ਦਿੱਤਾ ਜਾਂਦਾ ਵਾ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਐਕਸ਼ਨ ਜਿਹੜਾ ਵਾ ਇਸ ਦੇ ਉੱਤੇ ਲਿੱਤਾ ਜਾਂਦਾ ਹੈ।
ਪੰਕਜ, ਆ ਵੀ ਵੇਖਣ ਨੂੰ ਮਿਲ ਰਿਹਾ ਹੈ ਜੋ ਕਾਂਗਰਸ ਹੈ ਦੋ ਗਰੁੱਪ 'ਚ ਬਟੀ ਹੋਈ ਵਿਖਾਈ ਦੇ ਰਹੀ ਹੈ, ਇੱਕ ਤੇ ਸਿੱਧੂ ਦਾ ਧੜਾ, ਇੱਕ ਜੋ ਸਿੱਧੂ ਦੇ ਅਗੇਂਸਟ ਨੇ। ਹਾਲਾਂਕਿ ਜੋ ਅਗੇਂਸਟ ਨੇ ਉਹਨਾਂ ਨੇ ਹਾਈ ਕਮਾਂਡ ਨੂੰ ਸ਼ਿਕਾਇਤ ਵੀ ਕੀਤੀ ਸੀ ਕਿ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਤੋਂ ਬਾਹਰ ਕੱਢਿਆ ਜਾਏ, ਤੇ ਕਹਿ ਸਕਨੇ ਹਾਂ ਕਿਤੇ ਨਾ ਕਿਤੇ ਜੋ ਸ਼ੈਰੀ ਰਿਆੜ ਦੇ ਵੱਲੋਂ ਸ਼ਹਿਰ 'ਚ ਪੋਸਟਰ ਲਗਵਾਏ ਗਏ ਸੀਗੇ ਉਸ ਨੂੰ ਲੈ ਕੇ ਐਕਸ਼ਨ ਹੋਇਆ।
ਦੇਖੋ, ਪੋਸਟਰ ਵੀ ਸ਼ਹਿਰੀ ਰਿਆਰ ਵੱਲੋਂ ਲਗਾਏ ਵੀ।
ਪੰਕਜ, ਮੈਂ ਤੁਹਾਡਾ ਰੁਖ ਕਰਾਂਗੀ, ਸਾਡੇ ਨਾਲ ਸ਼ੈਰੀ ਰਿਆੜ ਜੁੜੇ ਹੋਏ ਨੇ, ਸਿੱਧੂ ਸਮਰਥਕ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। ਤੁਹਾਡੇ ਵੱਲੋਂ ਤੁਹਾਡੇ ਖਿਲਾਫ ਸ਼ੋ ਕਾਜ਼ ਨੋਟਿਸ ਕੱਢਿਆ ਗਿਆ ਹੈ ਤੇ ਇਸ ਨੋਟਿਸ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਸਰਬਜੋਤ ਜੀ, ਜਿਹੜਾ ਬੰਦਾ ਪੰਜਾਬ ਦੇ ਹੱਕ 'ਚ ਖੜਦਾ ਹੈ, ਇਮਾਨਦਾਰੀ ਗੱਲ ਕਰਦਾ ਹੈ, ਪੰਜਾਬ ਨੂੰ ਮੁੜ ਸੁਰਜੀਤ ਕਰਨ ਦੀ ਗੱਲ, ਪੰਜਾਬ ਨੂੰ ਮਾਫੀਆ ਮੁਕਤ ਕਰਨ ਦੀ ਗੱਲ ਕਰਦਾ, ਉਹਨੂੰ ਪੰਜਾਬ ਜਿਹੜੇ ਲੋਕ, ਜਿਹੜੀ ਜੁੰਡਲੀ ਹੈ ਜਿਹੜੀ ਪੰਜਾਬ ਨੂੰ ਘੁਣ ਵਾਂਗੂ ਖਾ ਰਹੀ ਹੈ, ਉਹ ਉਹਨਾਂ ਨੂੰ ਕਿਤੇ ਨਾ ਕਿਤੇ ਮਾਰਨ ਦੀ ਗੱਲ ਕਰਦੇ ਹੀ ਨੇ। ਜਦੋਂ ਕੋਈ ਪੰਜਾਬ ਵਾਸਤੇ ਖੜਦਾ, ਪੰਜਾਬ ਦੀ ਗੱਲ ਕਰਦਾ, ਪੰਜਾਬ ਦੀ ਜਵਾਨੀ ਦੀ, ਪੰਜਾਬ ਦੀ ਕਿਸਾਨੀ ਦੀ ਗੱਲ ਕਰਦਾ, ਉਹਨੂੰ ਇਹਨਾਂ ਨੇ ਟਾਰਗੇਟ ਕਰਨਾ ਹੀ ਕਰਨਾ ਹੈ। ਮੇਰੀ ਗੱਲ ਸੁਣੋ, ਜੇ ਸਰਦਾਰ ਨਵਜੋਤ ਸਿੰਘ ਸਿੱਧੂ ਦੀ ਗੱਲ ਕਰੀਏ, ਉਹ ਸਿਰਫ ਪੰਜਾਬ ਦੀ ਗੱਲ ਕਰਦੇ ਨੇ। ਉਹਨੇ ਯੂਨੀਅਨ ਮਿਨਿਸਟਰੀ ਛੱਡੀ, ਪੰਜਾਬ ਵਾਸਤੇ ਛੱਡੀ। ਉਹਨਾਂ ਨੇ ਪੀਸੀਸੀ ਪ੍ਰਧਾਨਗੀ ਛੱਡੀ, ਪੰਜਾਬ ਵਾਸਤੇ ਛੱਡੀ। ਉਹਨਾਂ ਨੇ ਕਈ ਸੈਕਰੀਫਾਈਸਸ ਕੀਤੇ, ਆਪਣੇ ਬੇਟੇ ਦੀ ਜੌਬ ਦਾ ਸੈਕਰੀਫਾਈਸ ਕੀਤਾ, ਆਪਦੀ ਵਾਈਫ ਦੀ ਜੌਬ ਦਾ ਸੈਕਰੀਫਾਈਸ ਕੀਤਾ, ਹਰ ਇੱਕ ਚੀਜ਼ ਦਾ ਸੈਕਰੀਫਾਈਸ ਕੀਤਾ, ਆਪਣੀ ਮਿਨਿਸਟਰੀ ਛੱਡੀ। ਕਿਉਂ? ਪੰਜਾਬ ਵਾਸਤੇ। ਪੰਜਾਬ ਨੂੰ ਖੜਾ ਕਰਨਾ ਚਾਹੁੰਦੇ ਨੇ, ਪੰਜਾਬ ਦੀ ਗੱਲ ਕਰਨਾ ਚਾਹੁੰਦੇ ਨੇ। ਪੰਜਾਬ ਮਾਡਲ ਲੈ ਕੇ ਆਏ ਸਰਬਜੋਤ ਜੀ। ਪੰਜਾਬ ਮਾਡਲ ਇਹੋ ਜਿਹਾ ਮਾਡਲ ਸੀਗਾ, ਜੇ ਤੁਸੀਂ ਉਸ ਨੂੰ ਪੜ੍ਹ ਲਓ, ਪੰਜਾਬ ਨੂੰ ਫਿਰ।
ਪਰ ਸ਼ੈਰੀ, ਤੁਹਾਡੇ ਤੇ ਇਲਜ਼ਾਮ ਲੱਗੇ ਨੇ ਕਿ ਤੁਸੀਂ ਪੰਜਾਬ ਕਾਂਗਰਸ ਦੇ ਸੀਨੀਅਰ ਲੀਡਰਸ ਦੇ ਖਿਲਾਫ ਟਿੱਪਣੀ ਕੀਤੀ ਹੈ।
ਦੇਖੋ, ਜੇ ਤੁਸੀਂ ਇਹਦੀ ਇਨਵੈਸਟੀਗੇਸ਼ਨ ਕਰ ਲਓ ਜਾਂ ਥੋੜਾ ਜਿਹਾ ਦੇਖ ਲਓ, ਮੈਂ ਕਿਸੇ ਸੀਨੀਅਰ ਦੇ ਖਿਲਾਫ ਟਿੱਪਣੀ ਨਹੀਂ ਕੀਤੀ। ਜਦੋਂ ਪੀਸੀਸੀ ਪ੍ਰੈਜ਼ੀਡੈਂਟ ਕਹਿੰਦਾ ਕਿ ਜਾਬਤਾ ਚ ਰਹੋ, ਜਦੋਂ ਪੀਸੀਸੀ ਪ੍ਰੈਜ਼ੀਡੈਂਟ ਇਹ ਕਹਿੰਦਾ ਕਿ ਡਿਸਪਲਿਨ ਰਹੋ, ਤਾਂ ਇਹ ਹੱਕ ਸੀਨੀਅਰ ਲੀਡਰਸ਼ਿਪ ਨੂੰ ਥੋੜੀ ਹੈ ਕਿ ਉਹ ਕਿਸੇ ਨੂੰ ਵੀ ਬੋਲੀ ਜਾਣ। ਪਹਿਲਾਂ ਪ੍ਰਤਾਪ ਬਾਜਵਾ ਜੀ ਨੇ ਸਰਦਾਰ ਨਵਜੋਤ ਸਿੰਘ ਸਿੱਧੂ ਤੇ ਟਿੱਪਣੀ ਕੀਤੀ ਕਿ ਮਹਾਰਾਜ ਦੇ ਵਿੱਚ ਤੁਸੀਂ ਆਪਦਾ ਵੱਖਰਾ ਅਖਾੜਾ ਲਾ ਰਹੇ ਹੋ ਤੇ ਤੁਸੀਂ 78 ਤੋਂ 18 ਤੇ ਲੈ ਆਏ। ਮੈਂ ਤੁਹਾਨੂੰ ਇੱਕ ਗੱਲ ਸਰਬਜੋਤ ਜੀ ਦੱਸਣਾ ਚਾਹੁੰਦਾ ਕਿ 78 ਤੋਂ 18 ਦਾ ਕਾਰਨ ਕੀ ਹੈ। ਪੰਜਾਬ ਦੇ ਵਿੱਚ 78 ਤੋਂ 18 ਦਾ ਕਾਰਨ ਹੈ ਕਿ ਇੱਕ ਜਿਹੜਾ ਜਿਹਨੂੰ ਆਪਾਂ ਸੀਐਮ ਅਨਾਉਂਸ ਕਰਦੇ ਹਾਂ, ਸੀਐਮ ਚਿਹਰਾ, ਉਹਦਾ ਸਕਾ ਭਰਾ ਹੀ ਆਜ਼ਾਦ ਖੜਾ ਹੋ ਜਾਂਦਾ ਹੈ। 78 ਤੋਂ 18 ਦਾ ਕਾਰਨ ਇਹ ਹੈ ਕਿ ਉਹਨਾਂ ਦੇ ਛਾਪਾ ਪੈਂਦਾ ਤੇ ਉਹਨਾਂ ਤੋਂ 10 ਕਰੋੜ ਰੁਪਇਆ ਫੜਿਆ ਜਾਂਦਾ ਹੈ। 78 ਦਾ ਕਾਰਨ ਇਹ ਹੈ ਕਿ ਵੱਡੀਆਂ ਵੱਡੀਆਂ ਮਾਈਨਿੰਗਾਂ ਦੇ ਘੁਟਾਲੇ ਹੋ ਰਹੇ ਸੀ ਉਦੋਂ। 78 ਦਾ ਕਾਰਨ ਇਹ ਹੈ ਕਿ ਗੁਰੂ ਸਾਹਿਬ ਦੀ ਬੇਅਦਬੀ ਦੀ ਜਿਹੜੀ ਗੱਲ ਕਰਕੇ ਆਪਾਂ ਸੱਤਾ ਦੇ ਵਿੱਚ ਲੈ ਕੇ ਆਏ, ਕੈਪਟਨ ਅਮਰਿੰਦਰ ਸਿੰਘ ਨੂੰ ਹਟਾਇਆ, ਉਸ ਗੁਰੂ ਦੀ ਬੇਅਦਬੀ ਦੀ ਕਿਸੇ ਨੇ ਗੱਲ
ਨਹੀਂ, ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੀ ਨਵਜੋਤ ਸਿੰਘ ਸਿੱਧੂ ਦੇ ਨਾਲ ਨੇੜਤਾ ਹੈ ਤਾਂ ਐਕਸ਼ਨ ਲਿਆ ਗਿਆ ਹੈ?
ਨਾ, ਮੇਰੀ ਗੱਲ ਸੁਣੋ, ਨਵਜੋਤ ਸਿੰਘ ਸਿੱਧੂ ਦੀ ਮੇਰੇ ਨਾਲ ਕੀ ਨੇੜਤਾ ਹੋਊਗੀ? ਉਹ ਇੱਕ ਇਹੋ ਜਿਹੇ ਲੀਡਰ ਨੇ ਜਿਹੜੇ ਪੰਜਾਬ ਵਾਸਤੇ ਲੜ ਰਹੇ ਨੇ ਤੇ ਅਸੀਂ ਇੱਕ ਇਹੋ ਜਿਹੇ ਸਿਪਾਹੀ ਹਾਂ ਜਿਹੜੇ ਪੰਜਾਬ ਵਾਸਤੇ ਖੜਨਾ ਚਾਹੁੰਦੇ ਹਾਂ, ਪੰਜਾਬ ਵਾਸਤੇ ਪੰਜਾਬ ਦੀ ਗੱਲ ਕਰਨਾ ਚਾਹੁੰਦੇ ਹਾਂ। ਤੁਸੀਂ ਦੇਖੋ, 78 ਤੇ 18 ਦੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ, ਇੱਕ ਦਿੱਗਜ ਲੀਡਰ ਦਾ।
ਤੇ ਵੱਡੀ ਖਬਰ ਇਸ ਵੇਲੇ ਦੀ ਤੁਹਾਨੂੰ ਸਾਂਝੀ ਕਰ ਰਹੇ, ਕੁਸ਼ਤੀ ਸੰਘ ਦੀ ਨਵੀਂ ਟੀਮ 'ਚ ਵੱਡਾ ਫੇਰਬਦਲ ਹੋਇਆ। ਦੱਸ ਕਿ WFI ਦੇ ਖੇਡ ਮੰਤਰਾਲੇ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਹੈ, ਜਿੱਥੇ ਕਿ ਕੁਸ਼ਤੀ ਸੰਘ ਦੀ ਨਵੀਂ ਟੀਮ ਨੂੰ ਰੱਦ ਕਰ ਦਿੱਤਾ ਗਿਆ ਹੈ ਤੇ ਸੰਜੇ ਸਿੰਘ ਦੇ ਫੈਸਲਿਆਂ ਤੇ ਰੋਕ ਲਗਾ ਦਿੱਤੀ ਗਈ ਹੈ। ਵੱਡੀ ਖਬਰ ਦਾ ਜ਼ਿਕਰ ਕਰ ਰਹੇ, ਦੱਸ ਕਿ ਨਵੇਂ ਕੁਸ਼ਤੀ ਸੰਘ ਨੂੰ ਰੱਦ ਕਰਨ ਦਾ ਫੈਸਲਾ ਲਿਆ ਗਿਆ ਹੈ ਤੇ ਪਾਰਦਰਸ਼ਤਾ ਨਾ ਹੋਣ ਤੇ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸ ਕਿ ਬੀਤੇ ਦਿਨ ਹੀ ਬਜਰੰਗ ਪੁਨੀਆ ਸਨਮਾਨ ਉਹਨਾਂ ਦੇ ਵੱਲੋਂ ਵਾਪਸ ਕੀਤਾ ਗਿਆ ਸੀਗਾ। ਸਾਕਸ਼ੀ ਮਲਿਕ ਦੇ ਵੱਲੋਂ ਵੀ ਸੰਨਿਆਸ ਲੈਣ ਦਾ ਐਲਾਨ ਕੀਤਾ ਗਿਆ ਸੀਗਾ, ਜਿਸ ਨੂੰ ਲੈ ਕੇ ਕੁਸ਼ਤੀ ਸੰਘ ਦੇ ਜੋ ਜਿੰਨੇ ਵੀ ਖਿਡਾਰੀ ਸੀਗੇ, ਉਹਨਾਂ 'ਚ ਵੱਡਾ ਰੋਸ ਵੇਖਣ ਨੂੰ ਮਿਲਿਆ ਸੀਗਾ ਕਿ ਬ੍ਰਿਜਭੂਸ਼ਣ ਦੇ ਬਿਲਕੁਲ ਹੀ ਕਰੀਬੀ ਸੰਜੇ ਸਿੰਘ WFI ਦੇ ਪ੍ਰਧਾਨ ਬਣ ਗਏ ਨੇ। ਤੇ WFI ਤੇ ਖੇਡ ਮੰਤਰਾਲੇ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ, ਜਿੱਥੇ ਕਿ ਕੁਸ਼ਤੀ ਸੰਘ ਦੀ ਨਵੀਂ ਟੀਮ ਨੂੰ ਰੱਦ ਕਰ ਦਿੱਤਾ ਗਿਆ ਹੈ। ਦੱਸ ਕੇ ਸੰਜੇ ਸਿੰਘ ਦੇ ਫੈਸਲੇ ਤੇ ਰੋਕ ਲਗਾ ਦਿੱਤੀ ਗਈ ਹੈ। ਨਵੇਂ ਕੁਸ਼ਤੀ ਸੰਘ ਨੂੰ ਰੱਦ ਕਰਨ ਦਾ ਫੈਸਲਾ ਲਿਆ ਗਿਆ ਹੈ ਖੇਡ ਮੰਤਰਾਲੇ ਦੇ ਵੱਲੋਂ। ਪਾਰਦਰਸ਼ਤਾ ਨਾ ਹੋਣ ਤੇ ਆ ਵੱਡੀ ਕਾਰਵਾਈ ਕੀਤੀ ਗਈ ਹੈ। ਟਰਾਂਸਪੇਰੈਂਸੀ ਨਾ ਹੋਣ ਤੇ ਵੱਡੀ ਕਾਰਵਾਈ ਖੇਡ ਮੰਤਰਾਲੇ ਦੇ ਵੱਲੋਂ ਕੀਤੀ ਗਈ ਹੈ। ਤੇ ਦੱਸ ਦੇ ਕਿ ਬੀਤੇ ਦਿਨ ਹੀ ਬਜਰੰਗ ਪੁਨੀਆ ਦੇ ਵੱਲੋਂ ਸਨਮਾਨ ਆਪਣਾ ਵਾਪਸ ਕੀਤਾ ਗਿਆ ਸੀਗਾ। ਸਾਕਸ਼ੀ ਮਲਿਕ ਨੇ ਵੀ ਸੰਨਿਆਸ ਦਾ ਐਲਾਨ ਕੀਤਾ ਸੀਗਾ। ਤੇ ਮੇਰੇ ਨਾਲ ਮੇਰੇ ਸਹਿਯੋਗੀ ਵਿਨੇਸ਼ ਫੋਨ ਲਾਈਨ ਤੇ ਜੁੜੇ ਹੋਏ ਨੇ। ਵਿਨੇਸ਼, ਜਾਨਣਾ ਚਾਹਾਂਗੇ ਖੇਡ ਮੰਤਰਾਲੇ ਦਾ ਵੱਡਾ ਐਕਸ਼ਨ, ਹੋਰ ਕੀ ਕੁਝ ਜਾਣਕਾਰੀ ਇਸ ਪੂਰੀ ਖਬਰ ਨੂੰ ਲੈ ਕੇ?
ਸਰਬਜੋਤ, ਦੇਖੋ, ਜਦੋਂ ਦਾ ਇਹ ਜਿਹੜਾ ਨਵਾਂ ਕੁਸ਼ਤੀ ਸੰਘ ਸੀਗਾ ਐਗਜ਼ਿਸਟ ਹੋਇਆ ਸੀਗਾ, ਜਦੋਂ ਦੇ ਇੱਥੇ ਇਲੈਕਸ਼ਨ ਹੋਏ ਸੀਗੇ ਤੇ ਸੰਜੇ ਸਿੰਘ ਦੀ ਚੋਣ ਹੋਈ ਸੀ, ਉਸ ਤੋਂ ਬਾਅਦ ਲਗਾਤਾਰ ਕੰਟਰੋਵਰਸੀਜ਼ ਚੱਲ ਰਹੀਆਂ ਸੀਗੀਆਂ। ਆਪਾਂ ਦੇਖਿਆ ਸੀਗਾ ਕਿ ਸਾਕਸ਼ੀ ਮਲਿਕ ਜਿਹੜੇ ਓਲੰਪੀਅਨ ਰਹੇ ਹੈ, ਮੈਡਲਿਸਟ ਰਹੇ ਹੈ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਆਪਣੇ ਰਿਟਾਇਰਮੈਂਟ ਦਾ ਐਲਾਨ ਕੀਤਾ ਸੀ ਇਸ ਦੇ ਵਿਰੋਧ ਵਿੱਚ। ਇਸ ਤੋਂ ਇਲਾਵਾ ਬਜਰੰਗ ਪੁਨੀਆ ਨੇ ਬਕਾਇਦਾ ਜਿਹੜਾ ਆਪਦਾ ਪਦਮ ਅਵਾਰਡ ਸੀ ਉਹ ਵਾਪਸ ਕਰਨ ਦਾ ਐਲਾਨ ਕੀਤਾ ਸੀ ਤੇ ਉਹ PM residence ਤੱਕ ਵੀ ਗਏ ਸੀ। ਹਾਲਾਂਕਿ ਸਿਕਿਉਰਿਟੀ ਵੱਲੋਂ ਉਹਨਾਂ ਨੂੰ ਰੋਕ ਲਿਆ ਗਿਆ ਸੀ ਤੇ ਉੱਥੇ ਹੀ ਉਹਨਾਂ ਨੇ ਆਪਦਾ ਜਿਹੜਾ ਮੈਡਲ ਹੈ ਉਹ ਸਰੈਂਡਰ ਕਰਤਾ ਸੀਗਾ। ਉਸ ਤੋਂ ਬਾਅਦ ਇਹ ਲਗਾਤਾਰ ਕੰਟਰੋਵਰਸੀ ਚੱਲ ਰਹੀ ਸੀਗੀ। ਕਾਫੀ ਪ੍ਰੈਸ ਕਾਨਫਰੰਸਿਸ ਵੀ ਹੋਈਆਂ ਸੀਗੀਆਂ, ਜਿਹੜੇ ਸਪੈਸ਼ਲੀ ਹਰਿਆਣਾ ਦੇ ਖਿਡਾਰੀ ਆ ਉਹਨਾਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਜਿਸ ਚੀਜ਼ ਦਾ ਉਹ ਵਿਰੋਧ ਕਰ ਰਹੇ ਸੀ ਉਹੀ ਚੀਜ਼ ਦੁਬਾਰਾ ਆ ਗਈ, ਯਾਨੀ ਕਿ ਉਹ ਬ੍ਰਿਜ ਭੂਸ਼ਣ ਸ਼ਰਨ ਸਿੰਘ ਦਾ ਵਿਰੋਧ ਕਰ ਰਹੇ ਸੀ ਤੇ ਸੰਜੇ ਸਿੰਘ ਇੱਕ ਉਹਨਾਂ ਦਾ ਹੀ ਕਰੀਬੀ ਹੈ, ਉਹ ਜਿੱਤ ਗਿਆ ਤੇ ਇਸ 'ਚ ਕੋਈ ਟਰਾਂਸਪੇਰੈਂਸੀ ਨਹੀਂ ਹੈ ਤੇ ਇਸ ਕਰਕੇ ਇਸ ਨੂੰ ਡਿਸੋਲਵ ਕੀਤਾ ਜਾਵੇ। ਹਾਲਾਂਕਿ ਜਿਹੜੇ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਤੋਂ ਬਾਅਦ ਹੀ ਇਹ ਸਾਰੀਆਂ ਚੋਣਾਂ ਹੋਈਆਂ ਸੀਗੀਆਂ, ਪਰ ਫਿਰ ਵੀ ਇਹ ਜਿਹੜੀ ਕੰਟਰੋਵਰਸੀ ਹੈ ਲਗਾਤਾਰ ਵੱਧਦੀ ਜਾ ਰਹੀ ਸੀ ਤੇ ਜਿਹੜੇ ਪਲੇਅਰਸ ਹੈ, ਜਿਹੜੇ ਖਿਡਾਰੀ ਹੈ, ਜਿਹੜੇ ਮੈਡਲਿਸਟ ਰਹੇ ਹੈ, ਉਹਨਾਂ ਦਾ ਲਗਾਤਾਰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਸਰਕਾਰ ਨੂੰ। ਇਸ ਕਰਕੇ ਅੱਗੇ ਹੋਰ ਕਿਸੇ ਵੀ ਨੁਮਾਇਸ਼ੀ ਤੋਂ ਬਚਣ ਲਈ ਜਿਹੜੇ ਸੈਂਟਰ ਸਰਕਾਰ ਦੇ, ਕੇਂਦਰ ਸਰਕਾਰ ਦੇ ਖੇਡ ਮੰਤਰਾਲਿਆਂ ਵੱਲੋਂ ਇਹ ਅੱਜ ਸਵੇਰੇ ਹੁਣੇ ਹੁਣੇ ਹੁਣ ਤੋਂ ਕੁਝ ਦੇਰ ਪਹਿਲਾਂ ਇਹ ਵੱਡਾ ਫੈਸਲਾ ਲਿਆ ਗਿਆ ਹੈ ਕਿ ਜਿਹੜਾ ਨਵੇਂ ਸੰਘ ਦੀ ਚੋਣ ਹੋਈ ਸੀ ਉਹਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਯਾਨੀ ਕਿ ਜਿਹੜਾ ਸੰਜੇ ਸਿੰਘ ਚੁਣੇ ਗਏ ਸੀਗੇ ਜਾਂ ਜਿਹੜੀ ਪੂਰੀ ਬੋਡੀ ਆ ਉਹਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਤੇ ਅਗਲੇ ਹੁਕਮਾਂ ਤੱਕ ਉਹ ਕੋਈ ਵੀ ਡਿਸੀਜਨ ਲੈਣ ਲਈ
ਜਿਹੜੀ ਡਿਸੀਜਨ ਨਹੀਂ ਲੈ ਸਕੇਗੀ, ਤੇ ਤਾਂ ਕਿ ਜਿਹੜਾ ਵਿਰੋਧ ਚੱਲ ਰਿਹਾ ਸੀਗਾ ਉਸ ਨੂੰ ਮੱਠਾ ਕੀਤਾ ਜਾ ਸਕੇ। ਤੇ ਹੁਣ ਉਸ ਤੋਂ ਬਾਅਦ ਹੁਣ ਜਿਹੜੀ ਸਪੋਰਟਸ ਮਿਨਿਸਟਰੀ ਆ, ਉਹ ਡਿਸਾਈਡ ਕਰੇਗੀ ਕਿ ਅੱਗੇ ਦੀ ਜਿਹੜੀ ਬਾਡੀ ਹੈ ਜਾਂ ਜਿਹੜਾ ਅੱਗੇ ਦਾ WFI ਦਾ ਵਰਕ ਹੈ, ਉਹ ਕਿਵੇਂ ਹੋਏਗਾ। ਪਰ ਫਿਲਹਾਲ ਦੇ ਲਈ ਇਹ ਸਭ ਤੋਂ ਵੱਡੀ ਖਬਰ ਹੈ ਕਿ ਜਿਹੜਾ ਲਗਾਤਾਰ ਵਿਰੋਧ ਹੋ ਰਿਹਾ ਸੀਗਾ, ਉਸ ਦੇ ਮੱਦੇਨਜ਼ਰ ਇਹ ਜਿਹੜਾ ਇਹਨਾਂ ਦਾ WFI ਕੁਸ਼ਤੀ ਸੰਘ ਸੀਗਾ, ਉਹਨੂੰ ਸਸਪੈਂਡ ਕਰ ਦਿੱਤਾ ਗਿਆ, ਯਾਨੀ ਕਿ ਉਸ ਨੂੰ ਡਿਸੋਲਵ ਕਰ ਦਿੱਤਾ ਗਿਆ। ਤੇ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਪਲੇਅਰਸ ਦੀ ਡਿਮਾਂਡ ਹੋ ਰਹੀ ਸੀ, ਸਪੈਸ਼ਲੀ ਹਰਿਆਣਾ ਦੇ ਪਲੇਅਰਸ ਦੀ, ਉਹਨਾਂ ਲਈ ਕਿਤੇ ਨਾ ਕਿਤੇ ਰਾਹਤ ਵਾਲੀ ਖਬਰ ਜ਼ਰੂਰ ਹੈ। ਜੀ ਸਰ।
ਵਿਨੇਸ਼, ਅਗਰ ਜਾਣਨਾ ਚਾਹਾਂਗੇ, ਹਾਲਾਂਕਿ ਜੋ ਇਲੈਕਸ਼ਨ ਦੀ ਪ੍ਰਕਿਰਿਆ ਕਾਫੀ ਜਟਿਲ ਹੁੰਦੀ ਹੈ, ਤੇ ਕੀ ਦੁਬਾਰਾ ਇਲੈਕਸ਼ਨਸ ਕਰਵਾਏ ਜਾ ਸਕਦੇ ਨੇ, ਜਿਸ ਤਰ੍ਹਾਂ ਕਿ ਵਿਰੋਧ ਜੋ ਖਿਡਾਰੀਆਂ ਦੇ ਵੱਲੋਂ ਲਗਾਤਾਰ ਕੀਤਾ ਜਾ ਰਿਹਾ ਹੈ, ਕਿ ਸੰਜੇ ਸਿੰਘ ਬੇਹੱਦ ਹੀ ਕਰੀਬੀ ਨੇ ਉਹਨਾਂ ਦੇ, ਬ੍ਰਿਜਭੂਸ਼ਣ ਦੇ?
ਸਰ, ਹਜੇ ਜਿਹੜਾ ਇਲੈਕਸ਼ਨ ਹੈ ਉਹ ਪਿਛਲੇ ਹਫਤੇ ਹੀ ਹੋਏ ਸੀਗੇ ਤੇ ਇਲੈਕਸ਼ਨ ਉਹ ਵੀ ਕੋਰਟ ਦੇ ਹੁਕਮਾਂ ਤੋਂ ਬਾਅਦ ਹੋਏ ਸੀ, ਕੋਰਟ ਦੀ ਨਿਗਰਾਨੀ 'ਚ ਹੋਏ ਸੀਗੇ। ਹਾਲਾਂਕਿ ਇਲੈਕਸ਼ਨ ਨੂੰ ਲੈ ਕੇ ਹੁਣ ਜਿਹੜਾ ਖੇਡ ਮੰਤਰਾਲਾ ਕੀ ਫੈਸਲਾ ਲੈਂਦਾ, ਕੀ ਫੈਸਲਾ ਨਹੀਂ ਲੈਂਦਾ, ਇਹ ਤਾਂ ਭਵਿੱਖ ਦੇ ਗਰਭ ਵਿੱਚ ਹੈ। ਪਰ ਇਹ ਹੈ ਕਿ ਜਿਹੜੇ ਖਿਡਾਰੀਆਂ ਦੀ ਮੰਗ ਸੀਗੀ ਕਿ ਇਹ ਜਿਹੜੇ ਸੰਜੇ ਸਿੰਘ ਆ ਕੇ ਇਸ ਤੇ ਕਾਬਿਜ਼ ਹੋ ਗਿਆ, ਭਾਵੇਂ ਉਹ ਚੋਣਾਂ ਰਾਹੀਂ ਕਾਬਿਜ਼ ਹੋਏ ਸੀਗੇ, ਪਰ ਉਹਨਾਂ ਦੀ ਜਿਹੜੀ ਮੰਗ ਇਹ ਸੀਗੀ ਕਿ ਇਹ ਜਿਹੜੇ ਆ ਬ੍ਰਜਭੂਸ਼ਣ ਸ਼ਰਨ ਸਿੰਘ ਦੇ ਕਾਫੀ ਕਰੀਬੀ ਹੈ ਤੇ ਉਹਨਾਂ ਦੀ ਡਿਮਾਂਡ ਸੀਗੀ ਕਿ ਉਹਨਾਂ ਦਾ ਕਬਜ਼ਾ ਉੱਥੋਂ ਹਟਾਇਆ ਜਾਵੇ। ਔਰ ਸਪੈਸ਼ਲੀ ਜਿਹੜੇ ਫੀਮੇਲ ਪਲੇਅਰ ਸੀਗੇ, ਉਹਨਾਂ ਦੀ ਆਬਜੈਕਸ਼ਨ ਸੀ, ਕਿਉਂਕਿ ਫੀਮੇਲ ਪਲੇਅਰਸ ਨੇ ਇਹ ਵਿਰੋਧ ਕੀਤਾ ਸੀਗਾ ਕਿ ਉਹਨਾਂ ਨੂੰ ਫਿਜ਼ੀਕਲੀ ਅਬਿਊਜ਼ ਕੀਤਾ ਗਿਆ ਬ੍ਰਿਜ ਭੂਸ਼ਣ ਸ਼ਰਨ ਸਿੰਘ ਵੱਲੋਂ, ਤੇ ਹੁਣ ਇੱਕ ਉਹਨਾਂ ਦਾ ਹੀ ਕਰੀਬੀ ਆ ਕੇ ਬਹਿ ਗਿਆ ਤੇ ਉਹ ਕਿਵੇਂ ਸੇਫ ਫੀਲ ਕਰਨਗੇ? ਹਾਲਾਂਕਿ ਅੱਗੇ ਕੈਂਪ ਵੀ ਲੱਗਣ ਜਾ ਰਹੇ ਹੈ। ਉਹਨਾਂ ਦਾ ਵੀ ਜਿਹੜੇ ਖਬਰ ਆ ਰਹੀ ਸੀ ਕਿ ਇੱਕ ਕੈਂਪ ਗੋਂਡਾ ਵਿੱਚ ਹੀ ਲੱਗ ਰਿਹਾ, ਜਿੱਥੇ ਜਿਹੜਾ ਕਿ ਬ੍ਰਿਜ ਭੂਸ਼ਣ ਸ਼ਰਨ ਸਿੰਘ ਦਾ ਹੀ ਇਲਾਕਾ ਹੈ, ਤੇ ਇਸ ਕਰਕੇ ਜਿਹੜੇ ਫੀਮੇਲ ਪਲੇਅਰ ਸੀ ਉਹਨਾਂ ਵਿੱਚ ਕਾਫੀ ਇਸ ਚੀਜ਼ ਨੂੰ ਲੈ ਕੇ ਇਨਸਿਕਿਉਰਿਟੀ ਹੋ ਰਹੀ ਸੀਗੀ ਕਿ ਉਹ ਅੱਗੇ ਆਪਦੀ ਜਿਹੜੀ ਖੇਡ ਐਕਟੀਵਿਟੀਜ਼ ਨੂੰ ਕਿਵੇਂ ਕੰਟੀਨਿਊ ਕਰਨਗੇ, ਕਿਉਂਕਿ ਪਹਿਲਾਂ ਹੀ ਜਿਹੜੇ ਇਹੋ ਜਿਹੇ ਆਰੋਪ ਲੱਗਦੇ ਰਹੇ ਹੈ ਕਿ ਫੀਮੇਲ ਪਲੇਅਰਸ ਨੂੰ ਕਾਫੀ ਫਿਜ਼ੀਕਲੀ ਅਬਿਊਜ਼ ਕੀਤਾ ਗਿਆ ਹੈ। ਤੇ ਸ਼ਾਇਦ ਇਸੇ ਕਰਕੇ ਸਰਕਾਰ ਨੇ ਇਹ ਐਡਾ ਵੱਡਾ ਫੈਸਲਾ ਅੱਜ ਸੰਡੇ ਦੇ ਦਿਨ ਲਿਆ ਤੇ ਇਹ ਜਿਹੜਾ ਕੁਸ਼ਤੀ ਸੰਘ ਨੂੰ ਭੰਗ ਕਰਤਾ ਹੈ। ਤੇ ਹੁਣ ਉਸ ਦੀਆਂ ਚੋਣਾਂ ਹੋਣਗੀਆਂ, ਨਹੀਂ ਹੋਣਗੀਆਂ, ਕਿਵੇਂ ਹੋਣਗੀਆਂ, ਇਹ ਸਾਰੇ ਲਈ ਹਜੇ ਆਪਾਂ ਨੂੰ ਕੁਝ ਦਿਨਾਂ ਦਾ ਜਾਂ ਜਿਹੜੇ ਖੇਡ ਮੰਤਰਾਲੇ ਦੇ ਆਫੀਸ਼ੀਅਲ ਸਟੇਟਮੈਂਟ ਦਾ ਇੰਤਜ਼ਾਰ ਕਰਨਾ ਪਵੇਗਾ।
ਜੀ, ਬਹੁਤ ਬਹੁਤ ਸ਼ੁਕਰੀਆ ਵਿਨੇਸ਼, ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, WFI ਦੇ ਖੇਡ ਮੰਤਰਾਲੇ ਦਾ ਵੱਡਾ ਐਕਸ਼ਨ ਹੋਇਆ ਹੈ ਤੇ WFI ਦੀ ਨਵੀਂ ਟੀਮ ਸਸਪੈਂਡ ਕਰ ਦਿੱਤੀ ਗਈ ਹੈ, ਡਿਸੋਲਵ ਕਰ ਦਿੱਤੀ ਗਈ ਹੈ। ਦੱਸ ਕੁਸ਼ਤੀ ਸੰਘ ਦੀ ਪੂਰੀ ਟੀਮ ਨੂੰ ਡਿਸੋਲਵ ਕੀਤਾ ਗਿਆ ਹੈ। ਸੰਜੇ ਸਿੰਘ ਦੇ ਫੈਸਲਾ ਤੇ ਰੋਕ ਲਗਾ ਦਿੱਤੀ ਗਈ ਹੈ ਖੇਡ ਮੰਤਰਾਲੇ ਦੇ ਵੱਲੋਂ। ਕਾਬਿਲੇ ਗੌਰ ਹੈ ਕਿ ਨਵੇਂ ਕੁਸ਼ਤੀ ਸੰਘ ਨੂੰ ਰੱਦ ਕਰਨ ਦਾ ਫੈਸਲਾ ਲਿੱਤਾ ਗਿਆ ਹੈ। ਕੱਲ੍ਹ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ, ਜਦੋਂ ਕਿ ਬਜਰੰਗ ਪੁਨੀਆ ਦੇ ਵੱਲੋਂ ਜੋ ਆਪਣਾ ਪਦਮ ਸ਼੍ਰੀ ਹੈ ਉਹ ਵਾਪਸ ਮੋੜ ਦਿੱਤਾ ਗਿਆ ਸੀਗਾ। ਇਸ ਦੇ ਰੋਸ ਦੇ ਚਲਦੇ ਸਾਕਸ਼ੀ ਮਲਿਕ ਨੇ ਵੀ ਸੰਨਿਆਸ ਲੈਣ ਦਾ ਐਲਾਨ ਕੀਤਾ ਗਿਆ ਸੀਗਾ ਤੇ ਜਿਸ ਨੂੰ ਚਲਦੇ ਹੁਣ ਵੱਡਾ ਐਕਸ਼ਨ ਅਸੀਂ ਕਹਿ ਸਕਨੇ ਹਾਂ ਖੇਡ ਮੰਤਰਾਲੇ ਦੇ ਵੱਲੋਂ ਲਿੱਤਾ ਗਿਆ ਹੈ। ਤੇ ਹਾਲ ਹੀ 'ਚ ਜੇ ਅਸੀਂ ਖਬਰਾਂ ਕਰੀਏ ਤੇ ਪਿਛਲੇ ਕੁਝ ਮਹੀਨਾ 'ਚ ਹੀ ਜੋ ਖੇਡ ਖਿਡਾਰੀ ਸੀਗੇ, ਉਹਨਾਂ ਦੇ ਵੱਲੋਂ ਜੰਤਰ ਮੰਤਰ ਤੇ ਪ੍ਰਦਰਸ਼ਨ ਵੀ ਕੀਤਾ ਗਿਆ ਸੀਗਾ, ਬ੍ਰਿਜਭੂਸ਼ਣ ਨੂੰ ਹਟਾਇਆ ਗਿਆ ਸੀਗਾ। ਬਾਅਦ ਚ ਪੂਰਾ ਪ੍ਰੋਸੈਸ ਕੋਰਟ 'ਚ ਚੱਲਿਆ ਸੀਗਾ ਤੇ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਹੀ ਬਾਅਦ 'ਚ ਹਾਲ ਹੀ 'ਚ ਇਲੈਕਸ਼ਨ ਹੋਏ ਸੀਗੇ। ਪਰ ਇਲੈਕਸ਼ਨਸ ਤੋਂ ਬਾਅਦ ਵੀ ਸੰਜੇ ਸਿੰਘ, ਜੋ ਬ੍ਰਿਜਭੂਸ਼ਣ ਦੇ ਬੇਹੱਦ ਹੀ ਕਰੀਬੀ ਨੇ, ਉਹਨਾਂ ਨੂੰ ਮੁੜ ਤੋਂ WFI ਦਾ ਪ੍ਰਧਾਨ ਚੁਣ ਲਿਆ ਗਿਆ ਸੀਗਾ, ਜਿਸ 'ਚ ਕਾਫੀ ਰੋਸ ਵੇਖਣ ਨੂੰ ਮਿਲਿਆ ਸੀਗਾ ਖਿਡਾਰੀਆਂ 'ਚ। ਤੇ ਇਸ ਦੇ ਚਲਦੇ ਹੀ ਜੋ ਹੈ ਸਾਕਸ਼ੀ ਮਲਿਕ ਨੇ ਚਲਦੀ ਪ੍ਰੈਸ ਕਾਨਫਰੰਸ 'ਚ ਹੀ ਸੰਨਿਆਸ ਲੈਣ ਦਾ ਐਲਾਨ ਕੀਤਾ ਸੀਗਾ। ਇਸ ਦੇ ਵਿਚਾਲੇ ਹੀ ਬਜਰੰਗ ਪੁਨੀਆ ਨੇ ਆਪਣਾ ਪਦਮ ਸ਼੍ਰੀ ਵੀ ਵਾਪਸ ਮੋੜਨ ਦਾ ਐਲਾਨ ਕੀਤਾ ਸੀਗਾ। ਤੇ ਕਿਤੇ ਨਾ ਕਿਤੇ ਕੱਲ ਦੇ ਤਸਵੀਰਾਂ ਵੀ ਸਾਹਮਣੇ ਆਈਆਂ ਸੀਗੇ, ਜਦੋਂ ਕਿ ਪ੍ਰਿਯੰਕਾ ਗਾਂਧੀ ਵੀ ਇਹਨਾਂ ਖਿਡਾਰੀਆਂ ਨੂੰ ਮਿਲਣ ਪਹੁੰਚੇ ਸੀਗੇ। ਤੇ ਹੁਣ ਵੱਡਾ ਐਕਸ਼ਨ ਖੇਡ ਮੰਤਰਾਲੇ ਦੇ ਵੱਲੋਂ ਲਿਆ ਗਿਆ ਹੈ। WFI ਦੀ ਨਵੀਂ ਟੀਮ ਨੂੰ ਸਸਪੈਂਡ ਕੀਤਾ ਗਿਆ ਹੈ ਤੇ ਕੁਸ਼ਤੀ ਸੰਘ ਦੀ ਪੂਰੀ ਟੀਮ ਹੀ ਜੋ ਹੈ ਖੇਡ ਮੰਤਰਾਲੇ ਦੇ ਵੱਲੋਂ ਡਿਸੋਲਵ ਕਰ ਲਿੱਤੀ ਗਈ ਹੈ। ਮੇਰੇ ਨਾਲ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਉਮੇਸ਼, ਖੇਡ ਮੰਤਰਾਲੇ ਦਾ ਵੱਡਾ ਐਕਸ਼ਨ, WFI ਦੀ ਨਵੀਂ ਟੀਮ ਸਸਪੈਂਡ ਕਰ ਦਿੱਤੀ ਗਈ ਹੈ, ਕੀ ਕੁਝ ਜਾਣਕਾਰੀ ਹੋਰ?
ਦੇਖੋ, ਬਿਲਕੁਲ ਇੱਕ ਵੱਡਾ ਫੈਸਲਾ ਹੈ ਔਰ ਇਹ ਸਾਰੀ ਜਿਹੜੀ ਕਾਰਵਾਈ ਹੋਈ ਹੈ, ਦੇਖੋ ਇਲੈਕਸ਼ਨ ਹੋਏ ਹੈ ਨੈਸ਼ਨਲ ਕੋਡ ਦੇ ਮੁਤਾਬਿਕ, ਨੈਸ਼ਨਲ ਸਪੋਰਟਸ ਕੋਡ ਦੀ ਆਪਾਂ ਗੱਲ ਕਰੀਏ, ਲੇਕਿਨ ਉਹਦੇ ਵਿੱਚ ਪੇਚ ਇਹ ਫਸਿਆ ਕਿ 47 ਵੋਟਾਂ ਸੀਗੀਆਂ, 47 ਮੈਂਬਰਾਂ ਨੇ ਸਿਲੈਕਸ਼ਨ ਕੀਤੀ ਹੈ, 47 ਵੋਟਾਂ ਮਤਲਬ 47 ਯੂਨਿਟ ਜਿਹੜੀ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦੇ ਐਫੀਲੀਏਟਡ। ਲੇਕਿਨ ਨੈਸ਼ਨਲ ਸਪੋਰਟਸ ਕੋਡ ਇਹ ਕਹਿੰਦਾ ਹੈ ਕਿ ਇੱਕ ਪੋਸਟ ਦੇ ਉੱਤੇ ਤੁਸੀਂ 12 ਸਾਲ ਤੋਂ ਜ਼ਿਆਦਾ ਨਹੀਂ ਰਹਿ ਸਕਦੇ ਔਰ ਏਜ ਲਿਮਿਟ ਹੈਗੀ ਹੈ। ਹੁਣ ਇਹ ਜਿਹੜੀ ਯੂਨਿਟਾਂ ਨੇ ਵੋਟ ਕੀਤਾ, ਇੱਥੇ ਕੋਈ 20-20 ਸਾਲਾਂ ਤੋਂ ਬੈਠਾ ਹੈ, ਕੋਈ ਏਜ ਜ਼ਿਆਦਾ ਹੈ, ਇਸ ਕਰਕੇ ਹੀ ਇਹ ਟੈਕਨੀਕਲੀ ਹੈ ਕਿ ਜਿਹੜੀ ਚੁਣੀ ਹੋਈ ਬੋਡੀ ਸੀ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਹੁਣ ਫਰਦਰ ਡਿਟੇਲ ਹੈ ਕਿ ਅੱਗੇ ਕੀ ਹੁਣ ਆਏਗਾ, ਸਪੋਰਟਸ ਮਿਨਿਸਟਰੀ ਕਿਵੇਂ ਦੇਖਦੀ ਹੈ। ਦੂਜਾ ਇਹ ਵੀ ਸੀਗਾ ਕਿ ਜਦੋਂ ਨੋਮੀਨੇਸ਼ਨ ਹੋਈ ਸੀਗੀਆਂ, ਨੋਮੀਨੇਸ਼ਨ ਹੋ ਗਈਆਂ ਸੀਗੀਆਂ, ਸਾਰੇ ਪੋਸਟਾਂ ਸੀਗੀਆਂ, ਇਲੈਕਸ਼ਨ ਵੀ ਹੋ ਰਹੇ ਸੀਗੇ ਉਸ ਟਾਈਮ, ਹਾਲਾਂਕਿ ਚੀਜ਼ ਦੇਖਣੀ ਵੀ ਚਾਹੀਦੀ ਸੀ, ਲੇਕਿਨ ਹੁਣ ਜਦੋਂ ਬਾਅਦ ਚ ਇਲੈਕਸ਼ਨ ਦੇ ਬਾਅਦ ਇਹ ਚੀਜ਼ ਆਈ ਹੈ ਕਿ 47 ਯੂਨਿਟ, 47 ਵੋਟ ਜਿਹੜੇ ਪੜੇ ਨੇ, ਉਹ ਜਿਹੜੇ ਯੂਨਿਟਾਂ ਸੀਗੀਆਂ, ਮੰਨ ਲਓ ਹਰਿਆਣਾ ਦੀ ਹੈ, ਪੰਜਾਬ ਦੀ ਹੈ, ਗੁਜਰਾਤ ਦੀ ਹੈ ਜਾਂ ਜਿਹੜੀ ਐਫੀਲੀਏਟਡ ਯੂਨਿਟ ਸੀਗੀ, ਉੱਥੇ ਜਿਹੜੀ ਲੋਕਾਂ ਨੇ ਵੋਟ ਕੀਤੀ ਹੈ, ਉਹ ਜਿਹੜੀ ਯੂਨਿਟਸ ਨੇ ਵੋਟ ਕੀਤੀ ਹੈ, ਕਿਆ ਉਹ ਨੈਸ਼ਨਲ ਸਪੋਰਟਸ ਕੋਡ ਦੇ ਅੰਦਰ ਵੈਲਿਡ ਸੀਗੇ, ਯਾਨੀ ਕਿ ਉਹਨਾਂ ਆਪਣੀ ਕ੍ਰਾਈਟੇਰੀਆ ਪੂਰਾ ਕਰਦੇ ਸੀਗੇ, ਟਰਮ ਕੰਡੀਸ਼ਨ ਦੀ ਗੱਲ ਕਰੀਏ, ਏਜ ਦੀ ਗੱਲ ਕਰੀਏ। ਇਸ ਕਰਕੇ ਫੈਸਲਾ ਲਿਆ ਕਿ ਇਸ ਜਿਹੜੀ ਚੁਣੀ ਹੋਈ ਬੋਡੀ ਨੂੰ ਸਸਪੈਂਡ ਕੀਤਾ ਗਿਆ। ਨਾਲੇ ਜੇ ਆਪਾਂ ਪਿਛਲੇ ਦੋ ਤਿੰਨਾਂ ਦਾ ਘਟਨਾਕ੍ਰਮ ਦੇਖੀਏ, ਉਹਦੇ ਵਿੱਚ ਦੇਖੋ ਤੁਸੀਂ ਕਿ ਬਜਰੰਗ ਪੂਨੀਆ ਦੀ ਗੱਲ ਕਰੀਏ, ਸਾਕਸ਼ੀ ਮਲਿਕ ਦੀ ਗੱਲ ਕਰੀਏ ਔਰ ਇੱਕ ਗੁੰਗਾ ਪਹਿਲਵਾਨ ਜਿਹੜੇ ਡੈਫ ਐਂਡ ਡੰਬ ਦੇ ਜਿਹੜੇ ਨੇ, ਉਹ ਧਰਨੇ ਤੇ ਬਹਿ ਕੇ ਆਪਣੇ ਵੱਡੇ ਵੱਡੇ ਪੁਰਸਕਾਰ ਹੈ ਉਹ ਵਾਪਸ ਕਰਨੇ ਧਮਕੀ, ਤਾਂ ਕਿਤੇ ਨਾ ਕਿਤੇ ਇੱਕ ਕਹਿ ਲਓ ਕਿ ਇੰਡੀਆ ਦੀ ਸਪੋਰਟਸ ਦੇ ਵੱਡੇ ਕੁਸ਼ਤੀ ਦੇ ਪਲੇਅਰ ਬਿਲਕੁਲ ਖੁੱਲ ਕੇ ਸਾਹਮਣੇ ਆ ਗਏ ਸੀਗੇ ਔਰ ਉਹਨਾਂ ਦਾ ਵਿਰੋਧ ਬ੍ਰਿਜ ਭੂਸ਼ਣ ਸ਼ਰਨ ਸਿੰਘ ਖੇਮੇ ਦੇ ਖਿਲਾਫ ਰਿਹਾ ਔਰ ਸੰਜੇ ਸਿੰਘ ਉਹਨਾਂ ਦੇ ਬੜੇ ਕਰੀਬੀ ਸੀਗੇ। ਤਾਂ ਹੁਣ ਇਹ ਘਟਨਾਕ੍ਰਮ ਹੋਇਆ। ਹੁਣ ਦੇਖਣਾ ਅੱਗੇ ਕੀ ਡਿਟੇਲਸ ਮਿਨਿਸਟਰੀ ਦਿੰਦੀ।
ਉਮੇਸ਼, ਕਿਤੇ ਨਾ ਕਿਤੇ ਕਹਿ ਸਕਨੇ ਕਿ ਜੋ ਪਹਿਲਵਾਨਾਂ ਦੇ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ, ਇੱਕ ਜਿੱਤ ਹੈ ਖਿਡਾਰੀਆਂ ਦੀ, ਕਿਤੇ ਨਾ ਕਿਤੇ ਉਹਨਾਂ ਦੇ ਰੋਸ ਦੇ ਚਲਦੇ ਐਕਸ਼ਨ ਲਿਆ ਗਿਆ।
ਨਹੀਂ, ਦੇਖੋ, ਇਲੈਕਸ਼ਨ ਹੋ ਗਏ ਸੀਗੇ, ਰੋਸ਼ ਤਾਂ ਉਹਨਾਂ ਦਾ ਪਹਿਲਾਂ ਦਾ ਸੀਗਾ, ਉਹ ਵੀ ਇੱਕ ਵੱਡਾ ਕਾਰਨ ਇੱਕ ਹੈਗਾ ਉਹਦੇ ਵਿੱਚ ਕੋਈ, ਲੇਕਿਨ ਜਦੋਂ ਚੁਣੀ ਹੋਈ ਬੋਡੀ ਹੈ, ਇਲੈਕਸ਼ਨ ਹੈ, ਉਹਦੇ ਵਿੱਚ ਦੇਖੋ ਇਹ ਮਾਮਲਾ ਕੋਰਟ ਵਿੱਚ ਵੀ ਜਾ ਗਿਆ ਸੀਗਾ ਇਲੈਕਸ਼ਨ ਦਾ, ਸਸਪੈਂਡ ਵੀ ਰਹੀ ਹੈ ਰੈਸਲਿੰਗ ਫੈਡਰੇਸ਼ਨ, ਠੀਕ ਹੈ, ਔਰ ਉਹਦੇ ਵਿੱਚ ਮਿਨਿਸਟਰੀ ਦਾ ਕੋਈ ਰੋਲ ਨਹੀਂ ਹੁੰਦਾ, ਲੇਕਿਨ ਮਿਨਿਸਟਰੀ ਹੈ ਕਿ ਮਿਨਿਸਟਰੀ ਦੇ ਅੰਡਰ ਹੀ ਫੈਡਰੇਸ਼ਨ ਆਉਂਦੀ ਹੈ। ਨੈਸ਼ਨਲ ਸਪੋਰਟਸ ਕੋਡ ਦੀ ਗੱਲ ਆਪਾਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਉਹ ਵੀ ਇੰਪੋਰਟੈਂਟ ਹੁੰਦਾ ਕਿ ਕਿਆ ਉਸ ਦੇ ਅਨੁਰੂਪ ਇਲੈਕਸ਼ਨ ਹੋਏ ਹੈ ਕਿ ਨਹੀਂ ਹੋਏ ਹੈ, ਤਾਂ ਇਸ ਕਰਕੇ ਮਿਨਿਸਟਰੀ ਨੇ ਸਸਪੈਂਸ਼ਨ ਕੀਤੀ ਹੈ।
ਜੀ, ਤੇ ਉਮੇਸ਼, ਆ ਵੀ ਸਮਝਣਾ ਚਾਹਾਂਗੇ, ਇੱਥੇ ਟਰਾਂਸਪੇਰੈਂਸੀ ਦੀ ਗੱਲ ਕਰੀਏ, ਕਿਹੜੀ ਟਰਾਂਸਪੇਰੈਂਸੀ ਦੀ ਇੱਥੇ ਗੱਲ ਹੋ ਰਹੀ ਹੈ ਮੇਨਲੀ?
ਦੇਖੋ, ਟਰਾਂਸਪੇਰੈਂਸੀ ਇਹ ਹੈ ਕਿ ਜਿਹੜੀ ਇਲੈਕਸ਼ਨ ਦੀ ਟਰਾਂਸਪੇਰੈਂਸੀ ਹੈ ਔਰ ਪਲੱਸ ਕਿਆ ਜਿਹੜੀ ਇਹ ਟੀਮ ਹੈ ਉਹਦੇ ਕੋਲ ਡਿਸੀਜਨ ਜਿਹੜੇ ਟਰਾਂਸਪੇਰੈਂਸੀ ਦੀ ਗੱਲ ਮੇਨ ਜੇ ਮੈਂ ਨਟਸ਼ੈਲ ਚ ਦੱਸਾਂ ਸਰਬਜੋਤ, ਟਰਾਂਸਪੇਰੈਂਸੀ ਇਹ ਹੈ, ਇੱਕ ਤਾਂ ਜਿਹੜੀ ਚੁਣੀ ਹੋਈ ਟੀਮ ਆਈ ਹੈ, ਕਿਆ ਇਹ ਇਲੈਕਸ਼ਨ ਦੇ ਜਿਹੜੇ ਨੈਸ਼ਨਲ ਸਪੋਰਟਸ ਕੋਡ ਦਾ ਜ਼ਿਕਰ ਦਾ ਉਹਦੇ ਅੰਡਰ ਇਹ ਸਾਰੀ ਪ੍ਰੋਸੀਜਰ ਹੋਇਆ ਨਹੀਂ ਹੋਇਆ, ਪਲੱਸ ਡਿਸੀਜਨ ਕਿਆ ਟਰਾਂਸਪੇਰੈਂਸੀ ਡਿਸੀਜਨ ਲਏ ਜਾਣਗੇ ਨਹੀਂ ਲਏ ਜਾਣਗੇ, ਔਰ ਇਹ ਜਿਹੜੇ ਦੇਖੋ ਡਿਸੀਜਨ ਕਿਹਦੇ ਵਾਸਤੇ ਲਏ ਜਾਂਦੇ, ਉਹ ਪਲੇਅਰਾਂ ਨੂੰ ਇਫੈਕਟ ਕਰਦੇ ਆ, ਫੈਡਰੇਸ਼ਨ ਦੇ ਕੋਈ ਵੀ ਡਿਸੀਜਨ ਹੋਣ, ਤਾਂ ਕਿਤੇ ਨਾ ਕਿਤੇ ਇਹ ਵੀ ਜ਼ਰੂਰ ਕਹਿ ਸਕਦੇ ਹਾਂ ਕਿ ਜਿਸ ਹਿਸਾਬ ਨਾਲ ਇਹ ਰੋਸ ਪ੍ਰਗਟ ਚੱਲ ਰਿਹਾ ਸੀ, ਪਲੱਸ ਇਹ ਜਿਹੜੇ ਇਲੈਕਸ਼ਨ ਹੋਏ ਆ ਕਿਆ ਇਹ ਸਹੀ ਨੈਸ਼ਨਲ ਸਪੋਰਟਸ ਕੋਡ ਦੇ ਅੰਡਰ ਨਹੀਂ ਹੋਏ ਆ, ਕਿਉਂਕਿ ਕਾਗਜ਼ ਡਾਕੂਮੈਂਟ ਦੀ ਜਿਹੜੀ ਹੈ ਉਹ ਵੀ ਮਿਨਿਸਟਰੀ ਨੇ ਪੜਤਾਲ ਕੀਤੀ ਹੈ, ਐਵੇਂ ਮਿਨਿਸਟਰੀ ਨੇ ਇੱਕਦਮ ਡਿਸੀਜਨ ਨਹੀਂ ਲਿਆ। ਇਹ ਜਿਹੜੀ ਸਾਡੇ ਕੋਲ ਜਾਣਕਾਰੀ ਹੈ, ਜਿਹੜੇ ਇਲੈਕਸ਼ਨ ਹੋਏ ਨੇ ਉਹਨਾਂ ਦੇ ਸਾਰੇ ਕਾਗਜ਼ ਡਾਕੂਮੈਂਟਸ, ਜਿਹੜੇ ਵੋਟ 47 ਵੋਟਾਂ ਦੀ ਆਪਾਂ ਗੱਲ ਕਰ ਰਹੇ ਹਾਂ, ਯੂਨਿਟਸ ਨੇ ਵੋਟ ਕੀਤੇ ਹੈ, ਉਹਨਾਂ ਦੇ ਸਾਰੇ ਡਾਕੂਮੈਂਟ ਦੇਖੇ ਹੈ ਮਿਨਿਸਟਰੀ ਨੇ, ਇਸ ਕਰਕੇ ਡਿਸੀਜਨ ਲਿਆ ਗਿਆ।
ਜੀ, ਬਹੁਤ ਬਹੁਤ ਸ਼ੁਕਰੀਆ ਉਮੇਸ਼ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਤੇ ਖੇਡ ਮੰਤਰਾਲੇ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਹੈ, ਜਿੱਥੇ ਕਿ ਨਵੀਂ ਟੀਮ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਕਾਬਿਲੇ ਗੌਰ ਹੈ ਕਿ ਹਾਲ ਹੀ 'ਚ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਲੈਕਸ਼ਨ ਕਰਵਾਏ ਗਏ ਸੀਗੇ। ਹਾਲਾਂਕਿ Sanjay Singh Wrestling Federation of India ਦੇ ਪ੍ਰਧਾਨ ਨਿਯੁਕਤ ਕੀਤੇ ਗਏ ਸੀਗੇ। ਖਿਡਾਰੀਆਂ 'ਚ, ਪਹਿਲਵਾਨਾਂ 'ਚ ਕਾਫੀ ਰੋਸ ਵੇਖਣ ਨੂੰ ਮਿਲਿਆ ਸੀਗਾ ਕਿ ਬ੍ਰਿਜਭੂਸ਼ਣ ਦੇ ਬੇਹੱਦ ਹੀ ਕਰੀਬੀ ਨੇ, ਉਹਨਾਂ ਨੇ ਕਿਹਾ ਸੀਗਾ ਕਿ ਇਹਨਾਂ ਨੂੰ ਜੋ ਹੈ ਐਕਸ਼ਨ ਲਿਆ ਜਾਏ। ਇਸ ਦੇ ਚਲਦੇ ਸਾਕਸ਼ੀ ਮਲਿਕ ਦੇ ਵੱਲੋਂ ਸੰਨਿਆਸ ਲੈਣ ਦਾ ਐਲਾਨ ਕੀਤਾ ਗਿਆ ਸੀਗਾ। ਬਜਰੰਗ ਪੁਨੀਆ ਦੇ ਵੱਲੋਂ ਆਪਣਾ ਪਦਮ ਸ਼੍ਰੀ ਵਾਪਸ ਕਰ ਦਿੱਤਾ ਗਿਆ ਸੀਗਾ ਤੇ ਖਿਡਾਰੀਆਂ 'ਚ, ਪਹਿਲਵਾਨਾਂ 'ਚ ਇਸ ਕਿਸਮ ਦਾ ਰੋਸ ਵੇਖਣ ਨੂੰ ਮਿਲਿਆ ਸੀਗਾ। ਤੇ ਹੁਣ ਕੁਸ਼ਤੀ ਸੰਘ ਦੀ ਪੂਰੀ ਟੀਮ ਨੂੰ ਹੀ ਸਸਪੈਂਡ ਕਰ ਦਿੱਤਾ ਗਿਆ ਹੈ, ਡਿਸੋਲਵ ਕਰ ਦਿੱਤਾ ਗਿਆ। ਦੱਸ ਦਈਏ ਕਿ ਚੋਣਾਂ 'ਚ ਪਾਰਦਰਸ਼ਤਾ ਯਾਨੀ ਕਿ ਟਰਾਂਸਪੇਰੈਂਸੀ ਨਾ ਹੋਣ ਤੇ ਆ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਰੋਸ ਪਹਿਲਵਾਨਾਂ 'ਚ ਵੇਖਣ ਨੂੰ ਮਿਲ ਰਿਹਾ ਸੀਗਾ। ਇਸੇ ਦੇ ਚਲਦੇ ਉਹਨਾਂ ਦੇ ਵੱਲੋਂ ਆਪਣੇ ਅਵਾਰਡ ਵਾਪਸ ਕੀਤੇ ਗਏ ਸੀਗੇ। ਸਾਕਸ਼ੀ ਮਲਿਕ ਦੇ ਵੱਲੋਂ ਸੰਨਿਆਸ ਲਿਆ ਗਿਆ ਸੀਗਾ। ਪ੍ਰਿਯੰਕਾ ਗਾਂਧੀ ਵੀ ਕੱਲ ਪਹਿਲਵਾਨਾਂ ਨੂੰ ਮਿਲਣ ਪਹੁੰਚੇ ਸੀਗੇ ਤੇ ਕਾਫੀ ਰੋਸ ਸੀਗਾ। ਤੇ ਹੁਣ ਵੇਖਣਾ ਹੋਏਗਾ ਕਿ ਨੈਕਸਟ ਕਦਮ, ਨੈਕਸਟ ਐਕਸ਼ਨ ਖੇਡ ਮੰਤਰਾਲੇ ਦਾ ਕੀ ਕੁਝ ਹੁੰਦਾ ਹੈ। ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਤੇ ਖੇਡ ਮੰਤਰਾਲੇ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਨਵੀਂ ਟੀਮ ਨੂੰ ਡਿਸੋਲਵ ਕਰ ਦਿੱਤਾ ਗਿਆ ਹੈ, ਸਸਪੈਂਡ ਕਰ ਦਿੱਤਾ ਗਿਆ ਹੈ।
ਤੇ ਕੁਸ਼ਤੀ ਸੰਘ ਦੀ ਪੂਰੀ ਟੀਮ ਨੂੰ ਡਿਸੋਲਵ ਕਰ ਦਿੱਤਾ ਗਿਆ ਹੈ, ਸਸਪੈਂਡ ਕਰ ਦਿੱਤਾ ਗਿਆ ਹੈ। ਚੋਣਾਂ 'ਚ ਪਾਰਦਰਸ਼ਤਾ ਯਾਨੀ ਕਿ ਟਰਾਂਸਪੇਰੈਂਸੀ ਨਾ ਹੋਣ ਤੇ ਆ ਵੱਡੀ ਕਾਰਵਾਈ ਖੇਡ ਮੰਤਰਾਲੇ ਦੇ ਵੱਲੋਂ ਕੀਤੀ ਗਈ ਸੀਗੀ। ਹਾਲ ਹੀ 'ਚ ਅਸੀਂ ਜੇ ਗੱਲ ਕਰੀਏ ਤੇ ਜੰਤਰ ਮੰਤਰ ਤੇ ਪਹਿਲਵਾਨਾਂ ਦਾ ਰੋਸ ਵੇਖਣ ਨੂੰ ਮਿਲਿਆ ਸੀਗਾ, ਜਦੋਂ ਕਿ ਰੈਸਲਿੰਗ ਫੈਡਰੇਸ਼ਨ ਦੇ ਸਾਬਕਾ ਪ੍ਰਧਾਨ ਬ੍ਰਿਜਭੂਸ਼ਣ ਤੇ ਸ਼ੋਸ਼ਣ ਦੇ ਇਲਜ਼ਾਮ ਪਹਿਲਵਾਨਾਂ ਦੇ ਵੱਲੋਂ ਲਗਾਏ ਗਏ ਸੀਗੇ। ਪੂਰਾ ਜੋ ਮਾਮਲਾ ਹੈ ਕੋਰਟ 'ਚ ਚਲਿਆ ਗਿਆ ਸੀਗਾ, ਉਹਨਾਂ ਨੂੰ ਬਰਖਾਸਤ ਕੀਤਾ ਗਿਆ ਸੀਗਾ, ਹਟਾਇਆ ਗਿਆ ਸੀਗਾ ਪ੍ਰਧਾਨਗੀ ਦੇ ਪਦ ਤੋਂ। ਉਸ ਤੋਂ ਬਾਅਦ ਇਲੈਕਸ਼ਨ ਹੋਏ ਸੀਗੇ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਤੇ ਉਸ ਤੋਂ ਬਾਅਦ ਇਲੈਕਸ਼ਨਸ ਤੋਂ ਬਾਅਦ ਸੰਜੇ ਸਿੰਘ ਨੂੰ ਪ੍ਰਧਾਨ ਨਿਯੁਕਤ ਕੀਤਾ ਜਾਂਦਾ ਹੈ ਤੇ ਹੁਣ ਇਸ ਪੂਰੀ ਟੀਮ ਨੂੰ ਡਿਸੋਲਵ ਕਰ ਦਿੱਤਾ ਗਿਆ ਹੈ, ਸਸਪੈਂਡ ਕੀਤਾ ਗਿਆ ਹੈ। ਨੈਕਸਟ ਐਕਸ਼ਨ ਖੇਡ ਮੰਤਰਾਲੇ ਦਾ ਕੀ ਹੋਏਗਾ, ਸਪੋਰਟਸ ਡਿਪਾਰਟਮੈਂਟ ਦਾ ਕੀ ਹੋਏਗਾ, ਵੇਖਣ ਨੂੰ ਮਿਲੇਗਾ। ਪਰ ਵੱਡੀ ਕਾਰਵਾਈ, ਵੱਡਾ ਐਕਸ਼ਨ ਕੀਤਾ ਗਿਆ। ਹਾਲਾਂਕਿ ਚੋਣਾਂ 'ਚ ਟਰਾਂਸਪੇਰੈਂਸੀ ਨਾ ਹੋਣ ਤੇ ਆ ਵੱਡੀ ਕਾਰਵਾਈ ਖੇਡ ਮੰਤਰਾਲੇ ਦੇ ਵੱਲੋਂ ਕੀਤੀ ਗਈ ਹੈ, ਯਾਨੀ ਕਿ ਸਪੋਰਟਸ ਮਿਨਿਸਟਰੀ ਦੇ ਵੱਲੋਂ ਕੀਤੀ ਗਈ ਹੈ। ਰੈਸਲਰਾਂ ਨੇ ਕੁਸ਼ਤੀ ਸੰਘ ਦੀਆਂ ਚੋਣਾਂ ਤੇ ਸਵਾਲ ਚੁੱਕੇ ਸੀਗੇ। ਸਾਕਸ਼ੀ ਮਲਿਕ ਨੇ ਸੰਨਿਆਸ ਦਾ ਐਲਾਨ ਕੀਤਾ ਸੀਗਾ। ਬਜਰੰਗ ਪੁਨੀਆ ਨੇ ਪਦਮ ਸ਼੍ਰੀ ਆਪਣਾ ਅਵਾਰਡ ਵਾਪਸ ਕਰ ਦਿੱਤਾ ਗਿਆ ਸੀਗਾ। ਤਿੰਨ ਤਸਵੀਰਾਂ ਤੁਹਾਨੂੰ ਆਪਣੇ ਸਕਰੀਨ ਤੇ ਵਿਖਾ ਰਹੇ ਹਾਂ। ਆ ਤਸਵੀਰਾਂ ਨੇ ਪਰਸੋਂ ਦੀਆਂ, ਜਦੋਂ ਕਿ ਸੰਜੇ ਸਿੰਘ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਸੀਗਾ। ਵਿਚਲੀ ਤਸਵੀਰ ਹੈ ਬਜਰੰਗ ਪੁਨੀਆ ਵੇਖੇ ਜਾ ਸਕਦੇ ਨੇ। ਹਾਲਾਂਕਿ ਅੱਖਾਂ 'ਚ ਹੰਝੂ ਸੀਗੇ ਜਦੋਂ ਇਹਨਾਂ ਦੇ ਵੱਲੋਂ ਆਪਣਾ ਪਦਮ ਸ਼੍ਰੀ ਵਾਪਸ ਕੀਤਾ ਜਾ ਰਿਹਾ ਸੀਗਾ, ਮੋੜਿਆ ਜਾ ਰਿਹਾ ਸੀਗਾ। ਤੀਜੀ ਤਸਵੀਰ ਹੈ ਜਦੋਂ ਕਿ ਚਲਦੀ ਪ੍ਰੈਸ ਕਾਨਫਰੰਸ ਸਾਕਸ਼ੀ ਮਲਿਕ ਨੇ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਸੀ।